ਹੋਂਦ ਦੇ ਵਿੱਚ ਆ ਗਈ ਸਰਕਾਰ ਆਮ ਆਦਮੀ ਪਾਰਟੀ, ਤੁਹਾਡੇ ਨਾਲ ਊਚ ਨੀਚ ਵੀ ਹੁੰਦੀ ਰਹੀ। ਜਿਵੇਂ ਵਾਰਡ ਨੰਬਰ 9 ਦੇ ਵਿੱਚੋਂ ਆਪਾਂ ਦੇਖ ਗਏ ਕਿ ਜਿਵੇਂ ਇਲੈਕਸ਼ਨ ਹੋਏ ਸੀਗੇ ਨਗਰ ਕੌਂਸਲ ਦੇ, ਐਮਸੀ ਦੀ ਟਿਕਟ ਦੇ ਤੁਸੀਂ ਦਾਅਵੇਦਾਰ ਸੀ, ਬਿਨਾਂ ਵੋਟਾਂ ਤੋਂ ਹੀ ਜਿੱਤਦੇ ਸੀ, ਯਾਨੀ ਕਿ ਕਹਿ ਸਕਦੇ ਸਰਬਸੰਮਤੀ ਹੁੰਦੀ ਸੀ ਮਹੱਲੇ ਦੇ ਵਿੱਚ।
ਜੀ ਬਾਈ। ਜੀ ਬਾਈ।
9 ਨੰਬਰ ਵਾਰਡ ਚੋਂ।
ਹਾਂਜੀ ਬਾਈ।
ਪਰ ਉਸ ਵਕਤ ਤੁਹਾਡੀ ਟਿਕਟ ਕੱਟੀ ਗਈ।
ਤੇ ਕੋਈ ਵੀ ਪਾਰਟੀ ਆ, ਆਪਦੇ ਵਰਕਰ ਦਾ ਜੇ ਸਤਿਕਾਰ ਕਰੂਗੀ ਤਾਂ ਬਾਈ ਉਹ ਥੱਲੇ ਮਤਲਬ ਹਨਾ, ਫੇਰ ਜੇ ਉਹਦੀ ਇੱਜ਼ਤ ਆ ਤਾਂ ਨਾਲ ਸਾਰਿਆਂ ਦੀ ਹੋ।
ਬਿਲਕੁਲ। ਜਿਵੇਂ 9 ਨੰਬਰ ਵਾਰਡ ਦੇ ਵਿੱਚ ਜਦੋਂ ਤੁਹਾਡੀ ਟਿਕਟ ਕੱਟੀ ਗਈ, ਦੂਸਰੇ ਪਾਸੇ ਜਿੱਧਰ ਟਿਕਟ ਮਿਲੀ, ਪ੍ਰਧਾਨਗੀ ਵੀ ਮਿਲੀ, 9 ਨੰਬਰ ਵਾਰਡ 'ਚ ਹੀ ਆਈ।
ਹਾਂਜੀ ਬਾਈ। ਹਾਂਜੀ ਬਾਈ। ਹਾਂਜੀ ਹਾਂਜੀ।
ਤੁਹਾਡਾ ਜਿਨ੍ਹਾਂ ਨੇ ਸਿਲੈਕਸ਼ਨ ਕੀਤੀ ਟਿਕਟ ਦੀ, ਉਹਨਾਂ ਨਾਲ ਕੋਈ ਗੁੱਸਾ ਗਿਲਾ ਜਾਂ ਮਤਲਬ ਜਿਨ੍ਹਾਂ ਨੂੰ ਟਿਕਟ ਮਿਲ ਗਈ ਉਹਨਾਂ ਨਾਲ ਵੀ ਸੀ? ਇਸ ਹਿਸਾਬ ਨਾਲ ਤਾਂ ਤੁਸੀਂ ਐਮਐਲਏ ਸਾਹਿਬ ਤੋਂ ਹੀ ਪਹਿਲਾਂ ਦੀ ਮਿਹਨਤ ਕਰੀ ਜਾਂਦੇ, ਪਾਰਟੀ ਨਾਲ ਜੁੜੇ ਹਨਾ?
ਜੀ ਬਾਈ ਜੀ।
ਜਦੋਂ ਕਹਿੰਦੇ ਹੁੰਦੇ ਆ ਟੋਪੀਆਂ ਵਾਲੇ ਆ ਗਏ, ਉਦੋਂ ਦੇ ਜੁੜੇ ਹੋਏ?
ਹਾਂਜੀ ਬਾਈ, ਹਾਂਜੀ। ਉਦੋਂ ਦੇ ਹੀ ਜੁੜੇ ਹੋਏ ਆ ਬਾਈ।
ਜਦੋਂ ਨਿਰਾਸ਼ ਹੋਏ ਸੀ, ਐਮਐਲਏ ਸਾਹਿਬ ਨੇ ਆ ਕੇ ਮਨਾਉਣ ਦੀ ਕੋਸ਼ਿਸ਼ ਕੀਤੀ ਵੀ ਚਲੋ ਭਾਈ ਪਾਰਟੀ 'ਚ ਕੰਮ ਕਰੋ?
ਬਾਈ ਮੈਂ ਕਹਿੰਦਾ ਸੀ ਯਾਰ ਕੋਈ ਵੱਖਰਾ ਹੋਵੇ ਹਨਾ, ਵੱਖਰੀਆਂ ਪਾਰਟੀਆਂ ਆਈਆਂ, ਉਹਨਾਂ ਦੇ ਵਿੱਚ ਚਲੇ ਜਾਣਾ, ਪਤਾ ਨਹੀਂ ਹੁੰਦਾ ਸੀ ਵੀ ਕੰਮ ਕਿਵੇਂ ਕਰਨਾ ਜਾਂ ਕਿਵੇਂ ਆ।
ਜੀ।
ਉਹਨਾਂ ਦੇ ਲੀਡਰਾਂ ਨੂੰ ਮਿਲਣਾ, ਆਪ ਬਚਪਨ ਸੀਗਾ ਤੇ ਚਲੋ ਉਹਨਾਂ ਦੀਆਂ ਰੈਲੀਆਂ ਵੇਖਣਾ, ਸਾਰਾ ਹੀ ਮਤਲਬ ਮਨ ਦੇ ਵਿੱਚ ਹੋਣਾ।
ਕੁਛ ਆਪਣੀ ਜ਼ਿੰਦਗੀ ਦੇ ਵਿੱਚ ਕੁਛ ਇਹੋ ਜਿਹਾ ਹੁੰਦਾ ਵੀ ਆਪਾਂ ਕਦੇ ਨਹੀਂ ਭੁੱਲ ਸਕਦੇ, ਕੋਈ ਉਹੋ ਜਿਹਾ ਕੋਈ ਮਾੜਾ ਟਾਈਮ ਜਿਹੜਾ ਤੁਹਾਡੇ ਦਿਮਾਗ ਚੋਂ ਕਦੇ ਨਿਕਲਦਾ ਹੀ ਨਾ ਹੋਵੇ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਵੇਂ ਤੁਸੀਂ ਸ਼ਿਵ ਪਨੇਸਰ ਚੈਨਲ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਉਸ ਪਿਆਰ ਦੇ ਸਦਕਾ ਹੀ ਅਸੀਂ ਤੁਹਾਡੀ ਕਚਹਿਰੀ ਵਿੱਚ ਕੁਝ ਹੋਰ ਪੇਸ਼ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਆ। ਤਾਂ ਜਿਹੜਾ ਆਪਾਂ ਨਵਾਂ ਇਹ ਪ੍ਰੋਗਰਾਮ ਸ਼ੁਰੂ ਕੀਤਾ ਹੈ ਪੋਡਕਾਸਟ ਦਾ, ਜਿਸ ਦਾ ਚੈਨਲ ਦਾ ਨੇਮ ਰੱਖਿਆ ਵਾ Talk with Shiv. ਇਸ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਵੀ ਕਰ ਲਓ, ਕਿਉਂਕਿ ਇਸ ਤੇ ਤੁਹਾਨੂੰ ਨਵੇਂ-ਨਵੇਂ ਕੰਟੈਂਟ ਜਿਹੜੇ ਲੈ ਕੇ ਹਾਜ਼ਰ ਹੋਇਆ ਕਰਾਂਗੇ ਤੇ ਹਰੇਕ ਨਵੇਂ ਤੋਂ ਨਵੀਂ ਸ਼ਖਸੀਅਤ ਨਾਲ ਤੁਹਾਨੂੰ ਰੂਬਰੂ ਕਰਾਇਆ ਕਰਾਂਗੇ ਤੇ ਜਿਹੜੀਆਂ ਹੋਰ ਵੀ ਜਾਣਕਾਰੀਆਂ ਇਸ ਚੈਨਲ ਤੇ ਜਿਹੜੀਆਂ ਸਾਂਝੀਆਂ ਕਰਿਆ ਕਰਾਂਗੇ। ਤੇ ਸਭ ਤੋਂ ਪਹਿਲਾਂ ਜਿਹੜਾ ਮੈਂ ਪੋਡਕਾਸਟ ਕਰਨ ਲੱਗਾ ਵਾਂ, ਮੇਰਾ ਪਹਿਲਾ ਪੋਡਕਾਸਟ ਕਰਨ ਦਾ ਜਿਹੜਾ ਮਨ ਇਹ ਸੀਗਾ ਕਿ ਜਿਹੜਾ ਪੋਡਕਾਸਟ ਉਸ ਬੰਦੇ ਨਾਲ ਕੀਤਾ ਜਾਵੇ ਜਿਸ ਨਾਲ ਸਾਡੀਆਂ ਵੀ ਬਚਪਨ ਦੀਆਂ ਜਿਹੜੀਆਂ ਯਾਦਾਂ ਜੁੜੀਆਂ ਹੋਣ ਤੇ ਜਾਂ ਜਿਹੜਾ ਛੋਟੀ ਉਮਰੇ ਜਿਹਨੇ ਤਰੱਕੀ ਕਰਨ ਦੀ ਰਾਹ ਵੱਲ ਨੂੰ ਤੁਰਿਆ ਹੋਵੇ ਤੇ ਸੋਚਿਆ ਹੋਵੇ ਕਿ ਵੱਡੇ ਹੋ ਕੇ ਕੁਛ ਨਾ ਕੁਛ ਬਣਨਾ। ਸੋਚ ਹਰੇਕ ਦੀ ਹੁੰਦੀ ਆ, ਪਰ ਜਿਹੜਾ ਸਫਲ ਬਹੁਤ ਘੱਟ ਜਾਣਿਆਂ ਤੋਂ ਹੋਇਆ ਜਾਂਦਾ। ਤਾਂ ਮੇਰੇ ਨਾਲ ਮੇਰੇ ਜਿਹੜੇ ਬਚਪਨ ਦੇ ਸਾਥੀ ਨੇ, ਅਸੀਂ ਇਕੱਠੇ ਖੇਡੇ ਆ, ਇਕੱਠੇ ਵੱਡੇ ਹੋਏ ਆ, ਤਾਂ ਉਹ ਮੇਰੇ ਨਾਲ ਨੇ, ਪਲਵਿੰਦਰ ਸਿੰਘ ਭਿੰਦਾ ਜਿਨ੍ਹਾਂ ਦਾ ਨਾਮ ਆ। ਉਹਨਾਂ ਨਾਲ ਗੱਲਬਾਤ ਕਰਦੇ ਆ, ਪੁੱਛਦੇ ਆ ਉਹਨਾਂ ਤੋਂ ਬਚਪਨ ਦੀਆਂ ਯਾਦਾਂ ਤੇ ਹੁਣ ਉਹ ਇਸ ਵਕਤ ਜਿਹੜਾ ਰਾਜਨੀਤੀ ਵਿੱਚ ਵੀ ਕਦਮ ਰੱਖ ਚੁੱਕੇ ਨੇ, ਤਾਂ ਉਹਨਾਂ ਬਾਰੇ ਵੀ ਜਿਹੜੀ ਗੱਲਬਾਤ ਕਰਾਂਗੇ। ਭਿੰਦੇ ਬਾਈ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਭ ਤੋਂ ਪਹਿਲਾਂ ਵੀਰ ਜੀ ਤੁਹਾਡਾ, ਤੁਹਾਡੇ ਚੈਨਲ ਦਾ, ਤੁਸੀਂ ਮਤਲਬ ਥੱਲੇ ਉੱਠ ਕੇ ਜਿਹੜੀ ਤਰੱਕੀ ਕਰ ਰਹੇ ਹੋ, ਸਾਰੇ ਦਰਸ਼ਕ ਵੀਰਾਂ ਦਾ ਜਿਹੜੇ ਤੁਹਾਨੂੰ ਪਿਆਰ ਕਰਦੇ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਭਿੰਦੇ ਬਾਈ, ਕਿਵੇਂ ਚੱਲ ਰਹੀ ਜ਼ਿੰਦਗੀ?
ਬਹੁਤ ਵਧੀਆ ਬਾਈ, ਨਜ਼ਾਰੇ ਆ।
ਠੀਕ ਠਾਕ ਹੋ?
ਕਿਰਪਾ ਬਾਬੇ ਦੀ।
ਬਾਈ, ਜਿਵੇਂ ਪਹਿਲਾਂ ਹੀ ਦੱਸਤਾ, ਸਾਰੇ ਦਰਸ਼ਕਾਂ ਨੂੰ ਵੀ ਦੱਸਿਆ, ਆਪਣੇ ਭੈਣਾਂ ਭਰਾਵਾਂ ਨੂੰ ਕਿ ਆਪਾਂ ਬਚਪਨ ਤੋਂ ਹੀ ਇੱਕ ਦੂਜੇ ਨੂੰ ਜਾਣਦੇ ਹਾਂ ਨਾ।
ਹਾਂਜੀ ਬਾਈ।
ਤੇ ਚਲੋ ਉਮਰ ਤਾਂ ਮੇਰੇ ਹਾਣ ਦੀ ਹੈਗੀ ਆ, ਪਰ ਫਿਰ ਵੀ ਤੁਹਾਡਾ ਜਨਮ ਕਦੋਂ ਤੇ ਕਿੱਥੇ ਹੋਇਆ ਬਾਈ?
ਮੇਰਾ ਜਨਮ ਬਾਈ ਜੀ ਜਗਰਾਉਂ ਦੇ ਪਿੰਡ, ਮੇਰੇ ਨਾਨਕੇ ਆ ਜਲਾਲਦੀਵਾਲ।
ਜੀ।
ਉੱਥੇ ਹੋਇਆ ਬਾਈ ਜੀ। ਪਾਲਣ ਪੋਸ਼ਣ ਬਾਘੇ ਪੁਰਾਣੇ ਹੀ ਹੋਇਆ।
ਜੀ।
ਇੱਥੇ ਜੰਮੇ ਪਲੇ ਖੇਡੇ ਸਾਰੀਆਂ ਗਲੀਆਂ 'ਚ।
ਜੀ।
ਜਿਹੜੀ ਮਤਲਬ ਬਾਘੇ ਪੁਰਾਣੇ ਨਾਲ ਪਿਆਰ ਪਿਆ ਇਸ ਮਿੱਟੀ 'ਚ ਖੇਡੇ ਕਰਕੇ।
ਜੀ।
ਤੇ ਬਚਪਨ ਤੁਹਾਨੂੰ ਪਤਾ ਹੀ ਆ ਤੁਹਾਡੇ ਨਾਲ ਸਾਰਿਆਂ ਦੇ ਵੀ।
ਬਿਲਕੁਲ। ਬਾਈ, ਪੜ੍ਹਾਈ ਕਿੱਥੋਂ ਤੱਕ ਕੀਤੀ ਤੁਸੀਂ?
ਪੜ੍ਹਾਈ ਬਾਈ ਜੀ ਪਲੱਸ 2 ਤੱਕ ਕੀਤੀ ਹੈ।
ਇੱਥੋਂ ਹੀ ਕੀਤੀ ਬਾਘੇ ਪੁਰਾਣੇ?
ਬਾਘੇ ਪੁਰਾਣਿਓਂ ਕੀਤੀ ਹੈ ਜੀ।
ਜੀ। ਤੇ ਉਸ ਤੋਂ ਬਾਅਦ ਜਿਵੇਂ ਹੁਣ ਪੜ੍ਹਾਈ ਤੋਂ ਬਾਅਦ ਤੁਸੀਂ ਆਪਦਾ ਕੋਈ ਹੁਣ ਕੀ ਕਾਰੋਬਾਰ ਕਰ ਰਹੇ ਹੋ, ਤੇ ਪਹਿਲਾਂ ਫਾਦਰ ਸਾਹਿਬ ਦਾ ਕੀ ਕਾਰੋਬਾਰ ਸੀ?
ਪਹਿਲਾਂ ਬਾਈ ਜੀ ਆਪਣਾ ਖੇਤੀਬਾੜੀ ਦਾ ਡੈਡੀ ਕਰਦੇ ਸੀਗੇ। ਦਾਦਾ ਜੀ ਡਾਕਟਰ ਸੀਗੇ।
ਜੀ।
ਪੜਦਾਦਾ ਜੀ ਵੀ, ਤੇ ਮਤਲਬ ਇੱਕ ਸਮਾਜ ਸੇਵੀ ਕੰਮਾਂ 'ਚ ਪਹਿਲਾਂ ਤੋਂ ਵਿਚਰਦੇ ਰਹੇ।
ਜੀ। ਜੀ।
ਉਹ ਸੋਚ ਬਣੀ ਰਹੀ, ਘਰੇ ਆਵਾ ਜਾਵਾ ਲੱਗਿਆ ਰਹਿੰਦਾ ਸੀ ਲੋਕਾਂ ਦਾ, ਮਸਲੇ ਹੱਲ ਕਰਾਉਣੇ। ਮੈਂ ਛੋਟੇ ਹੁੰਦੇ ਦੇਖਦੇ ਰਹਿੰਦੇ ਸੀਗੇ।
ਜੀ।
ਫਿਰ ਉਹਨਾਂ ਤੋਂ ਪੁੱਛਣਾ ਵੀ ਇਹ ਕਿਉਂ ਆਏ, ਤੇ ਉਹ ਬਸ ਇੱਧਰ ਨੂੰ ਚਿਣਕ ਲੱਗ ਗਈ।
ਜੀ।
ਤੇ ਇਸ ਪਾਸੇ ਨੂੰ ਮਨ ਹੋ ਗਿਆ ਵੀ ਅਸੀਂ ਵੀ ਲੋਕਾਂ ਦੀ ਸੇਵਾ ਕਰੀਏ।
ਜੀ। ਬਈ ਆਪਣੇ ਕੋਲ ਜ਼ਮੀਨ ਜਾਇਦਾਦ ਹੈ?
ਹਾਂ ਬਾਈ ਜੀ, ਜ਼ਮੀਨ ਹੈਗੀ ਆ ਥੋੜ੍ਹੀ ਜਿੰਨੀ ਮਤਲਬ ਛੋਟੇ ਜ਼ਿਮੀਂਦਾਰ ਕੋਲੇ ਹੁੰਦੀ ਆ। ਵਾਹੀ ਮਤਲਬ ਅਸੀਂ ਕੀਤੀ ਨਹੀਂ।
ਜੀ।
ਤੀਜੀ ਚੌਥੀ ਪੀੜ੍ਹੀ ਹੈਗੀ, ਵਾਹੀ ਅਸੀਂ ਪਹਿਲਾਂ ਤੋਂ ਹੀ ਨਹੀਂ ਕਰਦੇ, ਕਿਉਂਕਿ ਇਕੱਲੇ ਹੋਣ ਦੇ ਨਾਲ ਵਾਹੀ ਦਾ ਤੁਹਾਨੂੰ ਪਤਾ ਵੀ ਪਰਿਵਾਰ ਦਾ ਕੰਮ ਹੋਵੇ ਤਾਂ ਵਾਹੀ ਹੁੰਦੀ ਹੈ।
ਜਿਵੇਂ ਤੁਸੀਂ ਕਹਿੰਦੇ ਵੀ ਇਸ ਘਰੇ ਆਉਂਦੇ ਜਾਂਦੇ ਸੀ ਲੋਕ ਤਾਂ ਪੁੱਛਦੇ ਰਹਿੰਦੇ ਸੀ ਵੀ ਕੀ ਕੰਮ ਲਈ ਆਏ ਆ, ਤਾਂ ਤੁਹਾਡਾ ਜਿਹੜਾ ਮਨ ਉਦੋਂ ਤੋਂ ਹੀ ਰਾਜਨੀਤੀ ਵੱਲ ਹੋ ਗਿਆ, ਮਤਲਬ ਲੋਕਾਂ ਦੇ ਭਲੇ ਵਾਲੇ ਪਾਸੇ ਹੋ ਗਿਆ ਕਹਿ ਸਕਦੇ ਹਾਂ।
ਜੀ ਬਾਈ।
ਪਰ ਤੁਸੀਂ ਕਦੇ ਛੋਟੇ ਹੁੰਦੇ ਕੋਈ ਹੋਰ ਸੁਪਨਾ ਸੋਚਿਆ ਸੀ ਵੀ ਵੱਡੇ ਹੋ ਕੇ ਆਹ ਬਣਨਾ ਮੈਂ?
ਹਾਂਜੀ ਬਾਈ, ਸੁਪਨੇ ਤਾਂ ਹੁੰਦੇ ਹੀ ਹਨਾ। ਮੇਰਾ ਪਹਿਲਾਂ ਤੋਂ ਇਹੀ ਸੁਭਾਅ ਰਿਹਾ ਸੀ ਕਿ ਯਾਰ ਵੀ ਮਤਲਬ ਨਾ ਵੱਖਰਾ ਕੁਛ ਮਤਲਬ ਕਰਨਾ ਹੈ, ਆਪਦੇ ਸਮਾਜ ਲਈ ਵੱਖਰਾ ਕਰਨਾ ਹੈ, ਜੋ ਮਤਲਬ ਸਾਡੇ ਲੋਕ ਆ ਉਹਨਾਂ ਲਈ ਵੱਖਰੀ, ਮਤਲਬ ਵੀ ਆਪਾਂ ਕੁਛ ਕਰੀਏ ਯਾਰ ਇਹਨਾਂ ਲਈ, ਹਨਾ। ਹਾਂ, ਬਸ ਇਹੀ ਸੋਚ ਰਹੀ ਆ। ਤੁਹਾਨੂੰ ਪਤਾ ਪਹਿਲਾਂ ਤੋਂ ਜੇ ਕੋਈ ਸਕੂਲੇ ਜਾਂ ਵੀ ਜਿੱਥੇ ਵੀ ਕੰਮ ਹੁੰਦਾ ਸੀ ਸਾਂਝਾ ਕੋਈ, ਆਪਾਂ ਬਾਈ ਜੀ ਵੱਧ ਚੜ੍ਹ ਕੇ ਹਿੱਸਾ ਲਈਦਾ।
ਜੀ। ਬਈ ਹੁਣ ਤੁਸੀਂ ਰਾਜਨੀਤੀ ਵਿੱਚ ਆਏ ਆ, ਜਦੋਂ ਰਾਜਨੀਤੀ ਵਿੱਚ ਸ਼ੁਰੂ ਕੀਤਾ ਸੀ ਪਹਿਲਾ ਕਦਮ, ਕਿਹੜੇ ਸੰਨ ਦੇ ਵਿੱਚ ਕੀਤਾ ਤੇ ਕਿਹੜੀ ਪਾਰਟੀ ਨਾਲ ਤੁਰੇ ਸੀ?
ਜੀ। ਜੀ ਬਾਈ। ਸਭ ਤੋਂ ਪਹਿਲਾਂ ਬਾਈ ਛੋਟੇ ਹੁੰਦੇ ਨੂੰ ਹੀ ਚਿਣਗ ਸੀਗੀ। ਮੈਂ ਮਤਲਬ ਪਹਿਲਾਂ ਤੋਂ ਹੀ ਛੋਟੇ ਹੁੰਦੇ ਨੂੰ ਜਿਵੇਂ ਜਗਮੀਤ ਬਰਾੜ, ਮੈਂ ਸੁਣਦਾ ਰਹਿੰਦਾ ਹੁੰਦਾ ਸੀ ਇਹਨਾਂ ਨੂੰ। ਸਾਡੇ ਜਦੋਂ ਮਤਲਬ ਘਰੇ ਆਉਣਾ ਜਾਣਾ ਵੀ ਹੁੰਦਾ ਸੀ, ਮੈਂ ਵੇਖਦੇ ਰਹਿਣਾ ਵੀ ਕਿਵੇਂ ਆਉਂਦੇ, ਬਸ ਇੱਕ ਚਿਣਗ ਹੀ ਸੀਗੀ।
ਜੀ।
ਉਸ ਤੋਂ ਬਾਅਦ ਬਾਈ ਮਤਲਬ ਆਪਾਂ ਅਕਾਲੀਆਂ ਨੂੰ ਵੀ ਦੇਖਿਆ ਸੀ, ਕਾਂਗਰਸ ਨੂੰ ਵੀ, ਤੇ ਉਹਨਾਂ ਦੇ ਮਤਲਬ ਉਹੀ ਮੁੜ ਮੁੜ ਬੰਦੇ ਮਤਲਬ ਆਈ ਜਾਂਦੇ ਸੀ, ਪਰਿਵਾਰਕ ਹੀ ਹਨਾ, ਕੋਈ ਹੋਰ ਨਹੀਂ ਨਿਕਲਦਾ। ਜਿਵੇਂ ਘਰ ਚੋਂ ਲੀਡਰ ਬਣੀ ਜਾਂਦੇ ਹਾਂ, ਕਾਂਗਰਸ ਦੇ ਤੁਸੀਂ ਦੇਖੀ ਹੈ ਨਾ ਪਿਛਲੇ।
ਘਰ ਚੋਂ ਲੀਡਰ ਬਣੀ ਜਾਂਦੇ ਅਕਾਲੀ ਦਲ ਦੇ ਜਾਂ ਕਾਂਗਰਸ ਦੇ। ਜੇ ਬਜ਼ੁਰਗਾਂ ਤੋਂ ਬੇਟੇ ਸ਼ੁਰੂ ਹੋ ਜਾਂਦੇ।
ਹਾਂ, ਬੇਟੇ ਵੀ, ਮਤਲਬ ਹੋਰ ਨਹੀਂ ਕੋਈ ਮੂਹਰੇ ਆਉਂਦਾ ਸੀਗਾ। ਤੇ ਮੈਂ ਕਹਿੰਦਾ ਸੀ ਯਾਰ ਕੋਈ ਵੱਖਰਾ ਹੋਵੇ ਹਨਾ, ਵੱਖਰੀਆਂ ਪਾਰਟੀਆਂ ਆਈਆਂ, ਉਹਨਾਂ ਦੇ ਵਿੱਚ ਚਲੇ ਜਾਣਾ, ਪਤਾ ਨਹੀਂ ਹੁੰਦਾ ਸੀ ਵੀ ਕੰਮ ਕਿਵੇਂ ਕਰਨਾ ਜਾਂ ਕਿਵੇਂ ਆ।
ਜੀ।
ਉਹਨਾਂ ਦੇ ਲੀਡਰਾਂ ਨੂੰ ਮਿਲਣਾ, ਆਪ ਬਚਪਨ ਸੀਗਾ ਤੇ ਚਲੋ ਉਹਨਾਂ ਦੀਆਂ ਰੈਲੀਆਂ ਵੇਖਣਾ, ਸਾਰਾ ਹੀ ਮਤਲਬ ਮਨ ਦੇ ਵਿੱਚ ਹੋਣਾ।
ਜੀ।
ਜਿਵੇਂ ਪੀਪਲ ਪਾਰਟੀ ਆਈ ਭਗਵੰਤ ਮਾਨ ਜੀ ਦੀ, ਉਹਨਾਂ 'ਚ ਵੀ ਉਦੋਂ ਮਤਲਬ ਮੈਂ ਪੂਰਾ ਮੈਚੁਰ ਹੋ ਗਿਆ, ਮੈਨੂੰ ਸਮਝ ਸੀ ਮਤਲਬ ਪੂਰਾ ਕੰਮ ਕਰਨ ਵਾਲੇ ਵੀ ਹਾਂ ਯਾਰ ਵੱਖਰੇ ਆਏ ਆ, ਕੁਛ ਵੱਖਰਾ ਕਰਨਗੇ। ਚਲੋ ਪ੍ਰਮਾਤਮਾ ਨੇ ਨਹੀਂ ਉਦੋਂ ਇਹਨਾਂ ਨੂੰ ਬਲ ਬਖਸ਼ਿਆ। ਉਸ ਤੋਂ ਬਾਅਦ ਬਾਈ ਆਮ ਆਦਮੀ ਪਾਰਟੀ ਆਈ, ਇਹ ਜੁਆਇਨ ਕੀਤਾ, ਇਹਦੇ 'ਚ ਕੰਮ ਵੀ ਕੀਤਾ ਬਾਈ, ਦਿਲੋਂ ਕੀਤਾ, ਪਹਿਲਾਂ ਤੋਂ ਤਪੱਸਿਆ ਕੀਤੀ।
ਜੀ।
ਹਾਂ, ਜਿਵੇਂ ਦੀਪ ਕਰੋੜਾ ਜੀ ਆ, ਹੋਰ ਆ ਜਿੰਨੇ ਪੁਰਾਣੇ ਸੀਗੇ, ਮਤਲਬ ਗਰਾਊਂਡ ਲੈਵਲ ਚੋਂ ਲੈ ਕੇ ਪੂਰਾ ਤਨਦੇਹੀ ਨਾਲ। ਸਾਡੇ ਬਾਘੇ ਪੁਰਾਣੇ ਦੀ ਕੁਛ ਮਤਲਬ ਪੁਰਾਣੇ ਬੰਦੇ ਸੀਗੇ, ਰੈਂਟੂ ਵੀਰਾ ਹੋ ਗਿਆ, ਹੋਰ ਆ, ਵੀ ਜਿੱਥੇ ਵੀ ਲੋੜ ਪੈਣੀ ਕੋਈ ਧਰਨੇ ਦੀ ਜਾਂ ਜਿੱਥੇ ਵੀ ਯਾਰ ਮਤਲਬ ਵੱਧ ਚੜ੍ਹ ਕੇ ਹਿੱਸਾ ਪਾਇਆ।
ਬਈ ਜਦੋਂ ਵੀ ਆਮ ਆਦਮੀ ਪਾਰਟੀ ਜਦੋਂ ਹੋਂਦ ਵਿੱਚ ਆਈ ਆ, ਉਦੋਂ ਹੀ ਇਸ ਪਾਰਟੀ ਨਾਲ ਜੁੜ ਗਏ ਸੀ ਕਿ ਉਸ ਤੋਂ ਬਾਅਦ?
ਨਹੀਂ ਬਾਈ ਜੀ, ਉਦੋਂ ਹੀ ਜੁੜ ਗਏ ਸੀ।
ਉਦੋਂ ਹੀ ਜੁੜ ਗਏ ਸੀ।
ਉਦੋਂ ਹੀ ਜੁੜ ਗਏ ਸੀ।
ਜੀ, ਰਾਜਨੀਤੀ ਦੇ ਵਿੱਚ ਜਾਣੀ ਕਿ ਉਸ ਵਕਤ ਤੁਸੀਂ ਪਹਿਲਾ ਕਦਮ ਧਰਤਾ ਸੀ।
ਹਾਂ, ਹਾਂਜੀ, ਹਾਂਜੀ।
ਤੁਹਾਨੂੰ ਕਦੇ ਇਹ ਨਹੀਂ ਲੱਗਿਆ, ਤੁਹਾਡੇ ਦਿਲ 'ਚ ਤਾਂ ਇਹੀ ਰਿਹਾ ਹੋਣਾ ਵੀ ਆਪਾਂ ਤਾਂ ਲੋਕਾਂ ਦੀ ਸੇਵਾ ਕਰਨੀ, ਜਿਵੇਂ ਤੁਸੀਂ ਦੱਸਦੇ ਹੋ, ਹਨਾ?
ਜੀ।
ਇਹ ਨਹੀਂ ਲੱਗਿਆ ਕਿ ਕੋਈ ਵੀ ਪਾਰਟੀ ਜਦੋਂ ਰਾਜਨੀਤਿਕ ਪਾਰਟੀ ਜਿਹੜੀ ਹੁੰਦੀ, ਉਹਦੇ ਲੀਡਰ ਜਦੋਂ ਕੋਈ ਅਹੁਦੇ ਤੇ ਬੈਠ ਜਾਂਦੇ ਆ, ਕੋਈ ਬਣ ਜਾਂਦੇ ਆ, ਉਸ ਤੋਂ ਬਾਅਦ ਸੁਣਨੋਂ ਹਟ ਜਾਂਦੇ ਆ, ਤੇ ਫਿਰ ਤੁਹਾਨੂੰ ਇਹ ਨਹੀਂ ਲੱਗਿਆ ਵੀ ਲੋਕ ਸਾਨੂੰ ਉਲਾਂਭੇ ਫੇਰ ਦੇਣਗੇ, ਕੰਮ ਤਾਂ ਇਹ ਵੀ ਨਹੀਂ ਕਰਦੇ?
ਪਤਾ ਕੀ ਗੱਲ ਆ ਬਾਈ, ਕੋਈ ਵੀ ਕੰਮ ਆ ਹਨਾ, ਵਿਚਰ ਕੇ ਪਤਾ ਲੱਗਦਾ। ਆਪਾਂ ਨਵੇਂ ਬੰਦੇ ਆ ਹਨਾ, ਜਦੋਂ ਆਪਾਂ ਵਿਚਰਦੇ ਆ ਫਿਰ ਪਤਾ ਲੱਗਦਾ। ਸਾਰੇ ਸਾਡੇ ਵਰਗੇ ਹੀ ਆਮ ਆਪਾਂ ਸਾਰੇ ਉੱਠੇ ਸੀਗੇ। ਤੇ ਤਕਰੀਬਨ ਬਾਈ ਜੀ ਆਪਦਾ ਜਿਹੜਾ ਕੰਮ ਆ ਉਹਨੂੰ ਆਪਾਂ ਪਹਿਲ ਦੇ ਆਧਾਰ ਤੇ ਕਰਾਈਦਾ ਵੀ ਆ। ਤੇ ਇਹ ਨਹੀਂ ਸੋਚਿਆ ਸੀਗਾ ਯਾਰ ਵੀ ਇਹ ਬਦਲ ਜਾਣਗੇ ਜਾਂ ਐਂ ਹੋ ਜਾਣਗੇ। ਹੋ ਸਕਦਾ ਬਦਲ ਜਾਂਦੇ ਆ, ਆਪਾਂ ਕਹਿੰਦੇ ਨਹੀਂ, ਪਰ ਆਪਾਂ ਨੂੰ ਮਹਾਰਾਜ ਦੀ ਕਿਰਪਾ ਨਾਲ ਜਿਹੜਾ ਜੈਨੂਅਨ ਕੰਮ ਹੁੰਦਾ ਬਾਈ ਜੀ, ਆਪਣੀ ਆਦਤ ਆ ਵੀ ਆਪਾਂ ਯੁਰਤ ਨਹੀਂ ਕਰਾਉਣਾ।
ਜਿੰਨੇ ਲੋਕ ਤੁਹਾਡੇ ਕੋਲੇ ਆਉਂਦੇ ਜਾਂ ਤੁਹਾਡੇ ਨਾਲ ਜੁੜੇ ਨੇ ਜਾਂ ਤੁਹਾਡੇ ਕੋਲ ਕੋਈ ਕੰਮ ਧੰਦਾ ਲੈ ਕੇ ਆਉਂਦੇ ਨੇ, ਕੀ ਉਹਨਾਂ ਦੇ ਕੰਮ ਧੰਦੇ ਹੋਏ, ਤੁਹਾਡੇ ਤੋਂ ਖੁਸ਼ ਆ ਪੂਰੇ?
ਹਾਂਜੀ ਬਾਈ ਜੀ, ਆਪਾਂ 100% ਦੇਣ ਦੀ ਕੋਸ਼ਿਸ਼ ਕਰੀਦੀ ਆ ਆਪਦੇ ਵੱਲੋਂ ਵੀ ਜਿਹਦਾ ਵੀ ਕੰਮ ਆ, ਜੈਨੂਅਨ ਕੰਮ ਆ, ਉਹ ਕਰਵਾ ਕੇ ਦਈਏ। ਉੱਠ ਕੇ ਬਾਈ ਜੀ ਆਪ ਤੁਰੀਦਾ, ਜਿੰਨੇ ਵੀ ਆਉਂਦੇ ਆ ਸਾਰੇ ਪਿਆਰ, ਤੁਹਾਨੂੰ ਵੀ ਪਤਾ ਹੀ ਆ, ਜਿੰਨਾ ਵੀ ਆਪਾਂ ਨੂੰ ਪਿਆਰ ਕਰਦੇ ਆ ਬਾਈ ਜੀ, ਨਾਲ ਉੱਠ ਕੇ ਤੁਰੀਦਾ ਵੀ ਕੋਈ ਮਤਲਬ ਕੋਈ ਹੋਣਾ ਜਿਹੜਾ ਨਾ ਹੋਇਆ, ਤਕਰੀਬਨ ਵੀ ਸਾਨੂੰ ਜਵਾਬ ਨਾ ਪਾਰਟੀ ਵੱਲੋਂ ਮਿਲਿਆ, ਕੰਮ ਆਪਣੇ ਵਧੀਆ ਹੋਏ।
ਜੀ, ਵਿਆਹ ਹੋ ਗਿਆ ਬਈ ਤੁਹਾਡਾ?
ਹਾਂਜੀ ਬਾਈ ਜੀ।
ਰਾਜਨੀਤੀ ਚ ਆਉਣ ਤੋਂ ਪਹਿਲਾਂ ਹੀ ਹੋ ਗਿਆ ਸੀ ਜਾਂ ਬਾਅਦ 'ਚ?
ਨਹੀਂ ਬਾਈ ਜੀ, ਬਾਅਦ ਚ ਹੋਇਆ ਜੀ।
ਰਾਜਨੀਤੀ ਚ ਆਉਣ ਤੋਂ ਬਾਅਦ 'ਚ ਹੋਇਆ, ਜਦ ਲੀਡਰ ਬਣ ਗਏ।
ਹਾਂਜੀ, ਬਾਅਦ 'ਚ। ਹਾਂਜੀ, ਬਸ ਲੀਡਰ ਤਾਂ ਮਤਲਬ ਕਾਹਦੇ ਆ, ਸੇਵਾਦਾਰ ਆ ਬਾਈ ਆਪਾਂ, ਹਨਾ। ਲੀਡਰ ਤਾਂ ਬਹੁਤ ਵੱਡੀ ਗੱਲ ਆ, ਹਨਾ। ਤਜਰਬੇ ਦੇ ਨਾਲ ਹਾਂ ਬਣ ਜਾਂਦਾ ਬੰਦਾ, ਮਤਲਬ ਟਾਈਮ ਲੱਗਦਾ। ਆਪਾਂ ਆਪਣੇ ਆਪ ਨੂੰ ਲੀਡਰ ਨਹੀਂ, ਹਜੇ ਤਾਂ ਆਪਾਂ ਸੇਵਾਦਾਰ ਇੱਕ ਮਤਲਬ ਲਾਈਨ ਚ ਆ ਉਹ 'ਚ।
ਜਿਵੇਂ ਬਈ ਪਹਿਲਾਂ ਜਿਵੇਂ ਕਹਿ ਸਕਦੇ ਪਾਰਟੀ ਜਦੋਂ 17 ਵਿੱਚ ਨਹੀਂ ਆਈ ਗੀ, ਉਸ ਤੋਂ ਪਹਿਲਾਂ ਵੀ ਜੋ ਚੋਣ ਲੜੀ ਉਦੋਂ ਨਹੀਂ ਹੈ ਨਾ, ਰਾਜਨੀਤੀ ਦੇ ਵਿੱਚ ਆਈ, ਸਰਕਾਰ ਦੇ ਵਿੱਚ ਨਹੀਂ ਆਈ, ਹੈ ਨਾ?
ਜੀ।
ਤਾਂ ਉਦੋਂ ਮਨ ਨੂੰ ਠੇਸ ਨਹੀਂ ਪਹੁੰਚੀ ਵੀ ਦੋ ਵਾਰੀ ਇਲੈਕਸ਼ਨ ਜਿਹੜਾ ਸੀ ਹਾਰ ਚੁੱਕੇ ਵਿਧਾਨ ਸਭਾ ਦੇ ਵੀ, ਸਰਕਾਰ ਆ ਨਹੀਂ ਰਹੀ, ਤਾਂ ਕੀ ਲੱਗਦਾ ਵੀ ਅੱਗੇ ਹੋ ਸਕਦਾ ਜਾਂ ਨਹੀਂ ਹੋ ਸਕਦਾ, ਮਨ ਡੋਲਿਆ ਨਹੀਂ ਕਦੇ?
ਨਹੀਂ ਬਾਈ ਜੀ, ਮਨ ਆਏਂ ਆ ਨਾ ਵੀ ਕਿਤੇ ਮਿਹਨਤ 'ਚ ਕਮੀ ਰਹਿ ਗਈ ਹੋਊਗੀ, ਹਨਾ। ਆਪਾਂ ਮਿਹਨਤ ਕਰਨੀ ਆ ਬਾਈ ਜੀ, ਹੁਣ ਆਪਾਂ ਹੁਣ ਵੀ ਤਾਂ ਮਿਹਨਤ ਹੀ ਕਰਦੇ ਆ ਨਾ। ਜੇ ਮਿਹਨਤ 'ਚ ਕਮੀ ਰਹਿ ਜੇ ਤਾਂ ਬੰਦਾ ਪਿੱਛੇ ਰਹਿ ਜਾਂਦਾ। ਉਦੋਂ ਸਾਨੂੰ ਲੱਗਿਆ ਵੀ ਚਲੋ ਹੋ ਸਕਦਾ ਵੀ ਸਾਡੇ 'ਚ ਕੋਈ ਕਮੀ ਰਹਿ ਗਈ ਹੋਵੇ, ਤੇ ਉਦੋਂ ਵੱਧ ਕੇ ਕੀਤੀ ਬਾਈ ਜੀ, ਫਿਰ ਦਿਨ ਰਾਤ ਨਹੀਂ, ਮਨ ਬਾਈ ਦੇਖ, ਮਨ ਡੋਲ ਗਿਆ ਤਾਂ ਬੰਦਾ ਹਨਾ ਫਿਰ ਤਾਂ ਗਿਆ।
ਮਨ ਤਾਂ ਨਹੀਂ ਡੋਲਿਆ ਕਦੇ?
ਮਨ ਨੂੰ ਤਾਂ ਸਪਸ਼ਟ ਕਰਕੇ ਤੁਹਾਨੂੰ ਕੰਮ ਕਰਨਾ ਪੈਣਾ। ਤੁਸੀਂ ਆਪਦੇ ਕੰਮ 'ਚ ਲੱਗੇ ਰਹੋ, ਪ੍ਰਮਾਤਮਾ ਨੇ ਫਲ ਲਾਉਣਾ ਬਾਈ।
ਜੀ। ਤੁਹਾਡੇ ਨਾਲ ਇਸ ਸਰਕਾਰ ਦੇ ਵਿੱਚ ਹੁਣ ਤੱਕ ਜਦੋਂ ਹੋਂਦ ਦੇ ਵਿੱਚ ਆ ਗਈ ਸਰਕਾਰ ਆਮ ਆਦਮੀ ਪਾਰਟੀ, ਤੁਹਾਡੇ ਨਾਲ ਊਚ ਨੀਚ ਵੀ ਹੁੰਦੀ ਰਹੀ, ਜਿਵੇਂ ਵਾਰਡ ਨੰਬਰ 9 ਦੇ ਵਿੱਚੋਂ ਆਪਾਂ ਦੇਖ ਗਏ ਕਿ ਜਿਵੇਂ ਇਲੈਕਸ਼ਨ ਹੋਏ ਸੀਗੇ ਨਗਰ ਕੌਂਸਲ ਦੇ, ਐਮਸੀ ਦੀ ਟਿਕਟ ਦੇ ਤੁਸੀਂ ਦਾਅਵੇਦਾਰ ਸੀ, ਬਿਨਾਂ ਵੋਟਾਂ ਤੋਂ ਹੀ ਜਿੱਤਦੇ ਸੀ, ਯਾਨੀ ਕਿ ਕਹਿ ਸਕਦੇ ਸਰਬਸੰਮਤੀ ਹੁੰਦੀ ਸੀ ਮਹੱਲੇ ਦੇ ਵਿੱਚ।
ਜੀ ਬਾਈ। ਜੀ ਬਾਈ।
9 ਨੰਬਰ ਵਾਰਡ ਚੋਂ।
ਹਾਂਜੀ ਬਾਈ।
ਪਰ ਉਸ ਵਕਤ ਤੁਹਾਡੀ ਟਿਕਟ ਕੱਟੀ ਗਈ।
ਉਹ ਬਾਈ ਜੀ, ਕੁਝ ਗੱਲਾਂ ਪਾਰਟੀ ਨੇ ਦੇਖਣੀਆਂ ਹੁੰਦੀਆਂ ਹਨਾ, ਤੇ ਉਹਨਾਂ ਨੇ ਵੇਖਿਆ ਵੀ ਜਿਹੜੇ ਹਿਸਾਬ ਨਾਲ ਉਹਨਾਂ ਨੂੰ ਨਹੀਂ ਚੰਗਾ ਲੱਗਿਆ ਤੇ ਉਹ ਕਹਿੰਦੇ ਵੀ ਨਹੀਂ, ਆਪਣਾ ਤੁਹਾਨੂੰ ਪਤਾ ਹੀ ਆ ਵੀ ਆਪਾਂ ਸਾਫ਼ ਸੁਥਰਾ ਜਿਹਾ ਕੰਮ ਕਰਦੇ। ਮੈਂ ਕਿਹਾ ਚਲੋ ਜੋ ਤੁਹਾਨੂੰ ਨਹੀਂ ਮਨਜ਼ੂਰ ਤੇ ਗੁੱਸਾ ਤਾਂ ਬਾਈ ਫਿਰ ਹੁੰਦਾ ਹਨਾ, ਆਇਆ, ਪਰ ਠੀਕ ਆ, ਆਪਣੇ ਕੰਮ ਵੀ ਵਧੀਆ ਹੋ ਰਿਹਾ। ਚਲੋ ਜੋ ਬੰਦਾ ਦਿੱਤਾ ਉਹ ਵੀ ਸਾਨੂੰ ਵਧੀਆ, ਪ੍ਰਧਾਨਗੀ ਫਿਰ ਮਤਲਬ 9 ਨੰਬਰ ਵਾਰਡ 'ਚ ਹੀ ਆਈ।
ਤੇ ਕੇਰਾਂ ਤਾਂ ਬਈ ਹੁੰਦਾ ਤਾਂ ਹੈਗੀ ਹਨਾ, ਮਿਹਨਤ ਕੀਤੀ ਹੋਵੇ ਤੇ ਲੋਕ ਵੀ ਨਾਲ ਦੇ ਚਾਹਣ ਵਾਲੇ ਵੀ ਉਹਨਾਂ ਦੇ ਮਨ ਨੂੰ ਵੀ ਠੇਸ ਪਹੁੰਚੀ ਵੀ ਯਾਰ ਵੀ ਨਹੀਂ ਵਧੀਆ ਨਹੀਂ।
ਜਿਵੇਂ 9 ਨੰਬਰ ਦੇ ਵਿੱਚ ਤੁਹਾਨੂੰ ਟਿਕਟ ਨਹੀਂ ਮਿਲੀ, ਕਿਉਂਕਿ ਤੁਸੀਂ ਪਾਰਟੀ ਨਾਲ ਸ਼ੁਰੂ ਤੋਂ ਜੁੜੇ ਆ ਜਦੋਂ ਦੀ ਪਾਰਟੀ ਬਣੀ ਆ, ਮਨ ਦੇ ਵਿੱਚ ਨਿਰਾਸ਼ਾ ਵੀ ਆਈ ਹੋਣੀ ਆ।
ਹਾਂਜੀ ਬਾਈ। ਜੀ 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 ਬਾਈ।
ਕੇਰਾਂ ਇੱਕ ਵਾਰੀ ਤਾਂ ਤੁਹਾਨੂੰ ਗੁੱਸਾ ਵੀ ਆਇਆ, ਪਾਰਟੀ ਤੇ ਵੀ ਆਇਆ ਹੋਣਾ, ਮੌਜੂਦਾ ਵਿਧਾਇਕ ਤੇ ਵੀ ਆਇਆ ਹੋਣਾ, ਉਸ ਵਕਤ ਕਿਵੇਂ ਆਪਣੇ ਆਪ ਨੂੰ ਸਾਂਭਿਆ?
ਜੀ ਬਾਈ ਜੀ। ਆਪਣਿਆਂ ਤੇ ਬਾਈ ਗੁੱਸਾ ਤਾਂ ਆਉਣਾ ਜਾਇਜ਼ ਹੀ ਹੈ ਨਾ, ਫਿਰ ਉਹ ਆਪਣੇ ਹੀ ਕਾਹਦੇ ਹੋਏ ਜੇ ਗੁੱਸਾ ਹੀ ਨਾ ਆਇਆ ਤਾਂ।
ਹੂੰ। ਜੀ।
ਹਾਂ, ਉਹ ਗੁੱਸਾ ਤਾਂ ਫਿਰ ਆਉਣਾ ਹੀ ਹੈ, ਪਰ ਜਦੋਂ ਮਤਲਬ ਜਿੱਥੇ ਆਪਣਾ ਪਰਿਵਾਰ ਹੋਵੇ ਤੇ ਪਰਿਵਾਰ ਦੇ ਜਿਹੜਾ ਮਤਲਬ ਮੁਖੀਆ ਹੁੰਦਾ ਹਨਾ ਬਾਈ, ਉਹਨੇ ਵੀ ਕੁਛ ਵੇਖਣਾ ਹੁੰਦਾ, ਉਹਨੇ ਆਪਦੇ ਹਿਸਾਬ ਨਾਲ ਦੇਖਿਆ ਵੀ ਨਹੀਂ, ਤੇ ਉਹ ਮਤਲਬ ਆਪਣੇ ਤੋਂ ਸੀਨੀਅਰ ਆ, ਸਿਆਣੇ ਆ ਹਨਾ, ਤਜਰਬੇਕਾਰ।
ਹੂੰ। ਜੀ। ਹੂੰ। ਐਮਐਲਏ ਸਾਹਿਬ ਨਾਲ ਕਿਵੇਂ ਮਨ ਖੁਸ਼ ਆ ਉਹਨਾਂ ਤੋਂ ਤੁਹਾਡਾ?
ਹਾਂ ਬਾਈ ਹਾਂ, ਐਮਐਲਏ ਸਾਹਿਬ ਨਾਲ ਪੂਰਾ ਮਨ ਖੁਸ਼ ਹੈ।
ਪੂਰੇ ਕੰਮ ਕਾਰ ਹੋ ਰਹੇ ਆ ਤੁਹਾਡੇ ਕਹਿਣ ਤੇ?
ਹਾਂਜੀ ਹਾਂਜੀ ਬਾਈ ਜੀ, ਪੂਰੇ ਕਿਰਪਾ ਬਾਬੇ ਦੀ ਬਾਈ ਜੀ, ਜੋ ਜੈਨ ਨੂੰ ਕਹੀਦੇ ਆ ਮਤਲਬ ਸਾਰੇ ਕੰਮ ਵਧੀਆ ਚੱਲੀ।
ਠੀਕ। ਤੇ ਜਿਵੇਂ ਜਿੰਨਾ ਜਿੰਨਾ ਟਾਈਮ ਤੁਹਾਨੂੰ ਪਾਰਟੀ ਨਾਲ ਜੁੜਿਆ ਹੁਣ ਤੱਕ ਤੁਸੀਂ, ਉਦੋਂ ਤਾਂ ਚਲੋ ਪਹਿਲਾਂ ਤਾਂ ਜਿਹੜਾ ਅਹੁਦਾ ਮਿਲਣਾ ਸੀ ਨਹੀਂ ਮਿਲਣਾ ਸੀ, ਉਹ ਤਾਂ ਪਹਿਲੀਆਂ ਗੱਲਾਂ ਸੀ ਕਿਉਂਕਿ ਸਰਕਾਰ ਹੋਂਦ ਦੇ ਵਿੱਚ ਹੀ ਹੈ ਨਹੀਂ।
ਜੀ ਬਾਈ।
ਹੁਣ ਸਰਕਾਰ ਜਦੋਂ ਹੋਂਦ ਦੇ ਵਿੱਚ, ਤੁਸੀਂ ਸੋਚਿਆ ਨਹੀਂ ਕਦੇ ਕੋਈ ਅਹੁਦਾ ਮਿਲੇ, ਚਲੋ ਟਿਕਟ ਆ ਨਹੀਂ ਮਿਲੀ, ਕੋਈ ਹੋਰ ਅਹੁਦਾ ਮਿਲ ਜੇ?
ਬਾਈ ਜੀ ਚਾਹੁੰਦਾ ਕੌਣ ਨਹੀਂ ਹਨਾ, ਜਿਹਨੇ ਵੀ ਕੋਈ ਕੰਮ ਕੀਤਾ ਹੋਵੇ, ਪਰ ਬਾਈ ਜੀ ਨੇ ਮਤਲਬ ਜਿੱਥੇ ਜਿੱਥੇ ਡਿਊਟੀ ਲਾਈ ਆ, ਹੁਣ ਵੀ ਲਾਈ ਆ, ਮਤਲਬ ਆਪਾਂ ਤਨਦੇਹੀ ਨਾਲ ਨਿਭਾਉਣੀ ਹਨਾ, ਹਰ ਇੱਕ ਨੂੰ ਹੁੰਦਾ, ਪਰ ਮੰਗ ਕੇ ਲਿਆ ਸਾਲਾ ਸਵਾਦ ਵਾਲੀ ਗੱਲ ਥੋੜੀ ਹੁੰਦੀ।
ਹੂੰ। ਹੂੰ।
ਮੰਗਣ ਨਾਲੋਂ ਤਾਂ ਬੰਦੇ ਨੂੰ ਉਹ ਪਤਾ ਹੁੰਦਾ ਚਲੋ ਹਜੇ ਕੋਈ ਕਮੀ ਹੋਊਗੀ ਮਿਹਨਤ 'ਚ।
ਜੀ। ਜਿਸ ਹਿਸਾਬ ਨਾਲ ਤੁਸੀਂ ਮਿਹਨਤ ਕਰ ਰਹੇ ਹੋ, ਤੁਹਾਡੇ ਵੈਸੇ ਆਸ ਹੈ ਕੋਈ ਤੁਹਾਨੂੰ ਅਹੁਦਾ ਮਿਲ ਜੂ ਹੁਣ?
ਹਾਂਜੀ ਬਾਈ, ਆਸ ਤਾਂ ਹਰ ਇੱਕ ਬੰਦੇ ਨੂੰ ਹੁੰਦੀ ਹੈ, ਆਸ ਨਾਲ ਹੀ ਜੀਂਦੇ ਆਪਾਂ, ਹਰ ਇੱਕ ਬੰਦੇ ਦੀ ਆਸਾਂ ਨਾਲ ਹੀ ਜੀਂਦੇ ਆ ਨਾ, ਅੱਜ ਨਹੀਂ ਤਾਂ ਕੱਲ ਆਪਾਂ ਆਪਣੀ ਮਿਹਨਤ ਕਰੀ ਜਾਂਦੇ, ਆਸ ਨਾਲ ਹੀ ਆ, ਬਾਕੀ ਵੇਖਣਾ ਸਾਰਾ।
ਹੂੰ। ਹੂੰ। ਸ਼ਹਿਰ ਦੇ ਵਿੱਚ ਵੀ ਤੁਸੀਂ ਵਿਚਰਦੇ ਹੋਵੋਗੇ ਆਪਦੇ 9 ਨੰਬਰ ਵਾਰਡ ਨੂੰ ਛੱਡ ਕੇ ਹੋਰ ਲੋਕਾਂ ਨਾਲ ਵੀ, ਕਿਵੇਂ ਦਾ ਤੁਹਾਡਾ ਸਾਰਿਆਂ ਨਾਲ ਹੈਗਾ?
ਜੀ ਬਾਈ ਜੀ, ਸਾਰਿਆਂ ਨਾਲ ਬਾਈ ਵਧੀਆ ਪਿਆਰ, ਸਾਰਿਆਂ ਨਾਲ ਬਾਈ, ਸਾਰਿਆਂ ਦੇ ਬਾਈ ਜੀ।
ਵਧੀਆ ਤੁਹਾਡੇ ਨਾਲ ਰੱਖਦੇ ਆ, ਕੰਮ ਕਾਰ ਸਾਰਿਆਂ ਦੇ ਕਰਾ ਰਹੇ ਹੋ ਕਿ ਇਕੱਲੇ ਵਾਰਡ ਦੇ ਕਰਾ ਰਹੇ ਹੋ?
ਆਪਾਂ ਮਤਲਬ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਕੰਮ ਕਰਾਉਣਾ, ਆਪਾਂ ਨੂੰ ਇਹ ਨਹੀਂ ਮਸਲਾ, ਅਸੀਂ ਦੂਜਿਆਂ ਲਈ ਮਤਲਬ ਰਾਜਨੀਤੀ ਨਹੀਂ ਨਾ ਕਰਦੇ।
ਹੂੰ।
ਐਮਐਲਏ ਸਾਹਿਬ ਦੇ ਕਹਿਣ ਨੂੰ ਅਸੀਂ ਤਾਂ ਸਾਰਿਆਂ ਨੂੰ ਮਤਲਬ ਇੱਕ ਵੇਖ ਕੇ ਚੱਲਣਾ। ਸਾਡੀ ਪਾਰਟੀ ਦਾ ਮੋਟਿਵ ਵੀ ਇਹ ਆ ਵੀ ਸਾਰੇ ਆਪਣੇ, ਕਿਉਂਕਿ ਸਾਨੂੰ ਸਾਰਿਆਂ ਨੇ ਪਾਈਆਂ ਬਾਈ ਵੋਟਾਂ।
ਹੂੰ। ਜੀ। ਜਿਵੇਂ ਤੁਸੀਂ ਆਮ ਆਦਮੀ ਪਾਰਟੀ ਚੁਣੀ ਹੈ ਨਾ, ਉਦੋਂ ਤੁਸੀਂ ਕਿਹਾ ਵੀ ਵੱਖਰਾ ਕੁਝ ਕਰਨਾ ਚਾਹੁੰਦੇ ਸੀਗੇ, ਪਰ ਜੇਕਰ ਹੁਣ ਤੁਹਾਨੂੰ ਆਹ 5 ਸਾਲ ਜਿਹੜੇ ਸਰਕਾਰ ਨੇ ਕੰਮ ਕੀਤੇ ਆ ਜਾਂ ਆਉਣ ਵਾਲੇ ਥੋੜੇ ਟਾਈਮ ਦੇ ਵਿੱਚ ਹੋਰ 1.5 ਸਾਲ ਬਚਿਆ ਕਰਨਗੇ, ਤਾਂ ਜੇਕਰ ਇਸ ਤੋਂ ਤੁਸੀਂ ਖੁਸ਼ ਨਹੀਂ ਹੁੰਦੇ, ਹਾਲੇ ਤੱਕ 3.5 ਸਾਲ 'ਚ ਖੁਸ਼ ਹੋ, ਜੇ ਅੱਗੇ ਖੁਸ਼ ਨਹੀਂ ਹੁੰਦੇ ਤਾਂ ਕੋਈ ਹੋਰ ਕਦਮ ਚੱਕ ਲਓ?
ਜੀ ਬਾਈ ਜੀ ਬਾਈ ਜੀ। ਹਾਂਜੀ ਬਾਈ, ਉਹ ਤਾਂ ਫਿਰ ਅੱਗੇ ਅੱਗੇ ਦੇਖਿਆ ਜਾਊਗਾ ਨਾ, ਹਰ ਇੱਕ ਚੀਜ਼ ਦਾ ਟਾਈਮ ਆ, ਬਟ ਫਿਲਹਾਲ ਵਧੀਆ ਕੰਮ ਹੋ ਰਹੇ ਆ
ਤੁਸੀਂ ਵੀ ਸਰਕਾਰ ਦੇ ਵਿੱਚ ਹੁਣ ਤੱਕ ਦਾ ਜਿਹੜਾ ਸਰਕਾਰ ਦਾ ਜਿਹੜਾ ਕਾਰਜਕਾਲ ਤੁਹਾਨੂੰ ਕਿੱਦਾਂ ਦਾ ਲੱਗਦਾ ਵੀ ਕਿਵੇਂ ਰਿਹਾ?
ਬਾਈ, ਫਿਲਹਾਲ ਵਧੀਆ ਹਨਾ, ਜੋ ਮਤਲਬ ਕੰਮ ਕਰ ਰਹੇ, ਹਰ ਇੱਕ ਦਾ ਤਰੀਕਾ ਹੁੰਦਾ ਹਨਾ, ਵੀ ਟਾਈਮ ਜ਼ਰੂਰ ਲੱਗ ਜਾਂਦਾ, ਪਰ ਜਿਹਨੇ ਕੰਮ ਨੂੰ ਮਤਲਬ ਕਰ ਰਹੇ ਆ ਵਧੀਆ ਕਰ ਰਹੇ ਆ, ਕੋਈ ਮਾੜਾ ਨਹੀਂ ਗਾ, ਚੰਗੇ ਕੰਮ ਹੋ ਰਿਹਾ। ਜਿਵੇਂ ਯਾਰ ਜੈਨੂਅਨ ਜੀ ਗੱਲ ਆ ਬਾਈ, ਨਾਰਮਲ ਬੰਦੇ ਨੂੰ ਤਾਂ ਬਿੱਲ ਹੋ ਗਏ ਹਨਾ, ਇਹੋ ਜਿਹੀਆਂ ਚੀਜ਼ਾਂ ਬਾਈ, ਜਿਹੜਾ ਆਮ ਬੰਦਾ ਨਾ ਰੇਹੜੀ ਫੜੀ, ਜੋ ਆਪਾਂ ਆਮ ਪਰਿਵਾਰ ਆ, ਮੀਡੀਅਮ ਪਰਿਵਾਰ ਬਾਈ, ਬਹੁਤ ਵੱਡੀ ਗੱਲ ਆ, ਇਹ ਕੋਈ ਨਾਰਮਲ ਗੱਲ ਨਹੀਂ ਵੀ ਮਤਲਬ ਬਹੁਤ ਵਧੀਆ ਕੰਮ ਕੀਤਾ ਬਾਈ ਜੀ।
ਹੂੰ। ਹੂੰ। ਜ਼ਿਆਦਾਤਰ ਤੁਹਾਡੇ ਕੋਲ ਕਿਹੋ ਜਿਹੇ ਲੋਕ ਆਉਂਦੇ, ਗਰੀਬ ਪਰਿਵਾਰ ਹੀ ਆਉਂਦੇ ਕਿ ਕੋਈ ਤਕੜੇ ਬੰਦੇ?
ਬਾਈ ਜੀ ਆਪਣੇ ਕੋਲੇ ਜ਼ਿਆਦਾ ਗਰੀਬ ਪਰਿਵਾਰ, ਜੋ ਮਤਲਬ ਜਿਹੜਾ ਲੋਕਾਂ ਦਾ ਵਿਸ਼ਵਾਸ ਬਣਿਆ, ਜਿਹਦਾ ਕੋਈ ਨਹੀਂ ਹੁੰਦਾ, ਚਲੋ ਐਡੇ ਵੱਡੇ ਤਾਂ ਹੈ ਨਹੀਂ, ਪਰਮਾਤਮਾ ਦੀ ਕਿਰਪਾ ਨਾਲ ਜੇ ਕੋਈ ਸੇਵਾ ਲਾਉਂਦਾ ਤੇ ਉਹ ਬਾਈ ਤਨਦੇਹੀ ਨਾਲ ਕਰੀਦਾ ਵੀ ਯਾਰ ਉੱਥੇ ਜਾਓ, ਤੁਹਾਡਾ ਕੰਮ ਹੋ ਜਾਊਗਾ, ਤੇ ਉਹ ਝੋਲੀ ਪਵਾਈਦਾ ਬਾਈ ਜੀ, ਜਿੰਨੀ ਜੋਗਿਆਂ ਵੀ ਕਰਵਾ ਕੇ।
ਜਿਵੇਂ 9 ਨੰਬਰ ਵਾਰਡ ਦੇ ਵਿੱਚੋਂ ਜਦੋਂ ਤੁਹਾਡੀ ਟਿਕਟ ਕੱਟੀ ਗਈ, ਦੂਸਰੇ ਪਾਸੇ ਜਿੱਧਰ ਟਿਕਟ ਮਿਲੀ, ਪ੍ਰਧਾਨਗੀ ਵੀ ਮਿਲੀ, 9 ਨੰਬਰ ਵਾਰਡ 'ਚ ਹੀ ਆਈ।
ਹਾਂਜੀ ਬਾਈ। ਹਾਂਜੀ। ਹਾਂਜੀ ਹਾਂਜੀ।
ਤੁਹਾਡਾ ਜਿਨ੍ਹਾਂ ਨੇ ਸਿਲੈਕਸ਼ਨ ਕੀਤੀ ਟਿਕਟ ਦੀ, ਉਹਨਾਂ ਨਾਲ ਕੋਈ ਗੁੱਸਾ ਗਿਲਾ ਜਾਂ ਮਤਲਬ ਜਿਨ੍ਹਾਂ ਨੂੰ ਟਿਕਟ ਮਿਲ ਗਈ ਉਹਨਾਂ ਨਾਲ ਵੀ ਸੀ?
ਨਹੀਂ ਨਹੀਂ ਬਾਈ ਜੀ, ਟਿਕਟ ਜੋ ਦੇਖੋ, ਜੇ ਹੁਣ ਆਪਾਂ ਪਰਿਵਾਰ ਕੰਮ ਕਰਦਾ ਬਈ, ਉਹਨਾਂ ਨਾਲ ਆਪਣਾ ਕਾਹਦਾ ਗੁੱਸਾ ਗਿਲਾ, ਹਨਾ? ਜੇ ਮੈਨੂੰ ਮੰਨ ਲਓ ਤੁਹਾਨੂੰ ਮਿਲਦੀ ਹੈ ਜਾਂ ਮੈਨੂੰ, ਉਹ ਤਾਂ ਕੋਈ ਗੁੱਸੇ ਗਿਲੇ ਵਾਲੀ ਗੱਲ ਨਹੀਂ ਹੈ ਨਾ, ਉਹ ਤਾਂ ਫਿਰ ਦੇਤੀ ਨਾ ਪਾਰਟੀ ਨੇ, ਉਹ ਤਾਂ ਪਾਰਟੀ ਨੇ ਦੇਖਣਾ।
ਪਰ ਉਸ ਵਕਤ ਲੱਗਿਆ ਸਾਨੂੰ ਵੀ ਤੁਸੀਂ ਬਹੁਤ ਗੁੱਸੇ ਸੀਗੇ, ਉਸ ਵਕਤ ਇਹ ਲੱਗਦਾ ਸੀਗਾ ਤੁਸੀਂ ਪਾਰਟੀ ਤੋਂ ਅਸਤੀਫਾ ਵੀ ਦੇ ਸਕਦੇ ਹੋ।
ਇਮੋਸ਼ਨਲ ਬੰਦੇ ਆ ਬਾਈ ਆਪਾਂ, ਗੁੱਸਾ ਤਾਂ ਆ ਹੀ ਜਾਂਦਾ। ਆਪਾਂ ਕੋਈ ਏਡੇ ਵੱਡੇ ਰਾਜਨੀਤਿਕ ਤਾਂ ਹੈ ਨਹੀਂ, ਆਪਾਂ ਮਤਲਬ ਹਜੇ ਉੱਭਰ ਰਹੇ ਆ, ਗੁੱਸਾ ਤੇ ਫਿਰ ਆਉਂਦਾ ਹੀ ਹੈ ਨਾ, ਗੁੱਸਾ ਤਾਂ ਆ ਜਾਂਦਾ, ਪਰ ਉਹ ਮਤਲਬ ਜਦੋਂ ਵਿਚਰੀਦਾ, ਵੇਖੀਦਾ ਵੀ ਨਹੀਂ।
ਤੁਸੀਂ ਦਿਮਾਗ ਤੋਂ ਤੇ ਦਿਲ ਤੋਂ ਨਹੀਂ ਕੰਮ ਲੈਂਦੇ, ਜਜ਼ਬਾਤਾਂ ਤੋਂ ਜ਼ਿਆਦਾ ਕੰਮ ਲੈਂਦੇ।
ਜਜ਼ਬਾਤਾਂ ਤੋਂ ਜ਼ਿਆਦਾ।
ਜਜ਼ਬਾਤੀ ਹੋ ਜਾਂਦੇ ਕਦੇ ਕਦੇ, ਹਨਾ?
ਹਾਂ।
ਵੀ ਜਿਹੜਾ ਲੋਕ ਕੋਈ ਜਜ਼ਬਾਤ ਲੈ ਕੇ ਆਉਂਦੇ, ਤੁਹਾਨੂੰ ਐਂ ਹੁੰਦਾ ਵੀ ਉਹਨਾਂ ਜਜ਼ਬਾਤ ਟੁੱਟਣ ਨਾ, ਹਨਾ?
ਹਾਂ, ਟੁੱਟਣ ਨਾ।
ਵੀ ਸਾਡੇ ਨਾਲ ਜੋ ਜਿੰਨਾ ਕਰ ਸਕਦੇ ਹਾਂ ਕਰੀਏ,
ਕਰੀਏ ਬਾਈ ਜੀ। ਮੈਂ ਕਹਿੰਦਾ ਵੀ ਉੱਠ ਕੇ ਤੁਰ ਪਈਦਾ ਯਾਰ, ਬਈ ਯਾਰ ਇਹ ਬੰਦਾ ਚੱਲ ਕੇ ਆਇਆ, ਇਹ ਨਾ ਦੁਖੀ ਹੋਵੇ ਯਾਰ, ਮੈਂ ਹੋ ਜਾ। ਆਪਣੇ ਦਿਲ ਦੇ ਵਿੱਚ।
ਇਸ ਤਰ੍ਹਾਂ ਦੀ ਸੋਚ।
ਹਾਂਜੀ ਹਾਂ।
ਭਿੰਦੇ ਬਾਈ, ਜਿਵੇਂ ਕੋਈ ਦਿਲ ਦੇ ਵਿੱਚ ਕੋਈ ਇਹੋ ਜਿਹੀ ਗੱਲ, ਸਾਰੀ ਜ਼ਿੰਦਗੀ ਦੇ ਵਿੱਚ ਕੁਛ, ਆਪਣੀ ਜ਼ਿੰਦਗੀ ਦੇ ਵਿੱਚ ਕੁਛ ਇਹੋ ਜਿਹਾ ਹੁੰਦਾ ਵੀ ਆਪਾਂ ਕਦੇ ਨਹੀਂ ਭੁੱਲ ਸਕਦੇ, ਕੋਈ ਉਹੋ ਜਿਹਾ ਕੋਈ ਮਾੜਾ ਟਾਈਮ ਜਿਹੜਾ ਤੁਹਾਡੇ ਦਿਮਾਗ ਚੋਂ ਕਦੇ ਨਿਕਲਦਾ ਹੀ ਨਾ ਹੋਵੇ?
ਹਾਂ ਬਾਈ, ਮਾੜੇ ਸਮੇਂ ਵੀ ਆਉਂਦੇ ਹੀ ਰਹਿੰਦੇ। ਮਾੜਾ
ਕੋਈ ਟਾਈਮ ਉਹੋ ਜਿਹਾ ਯਾਦ ਆ ਵੀ ਉਹ ਚੀਜ਼ ਤੁਹਾਡੇ ਦਿਮਾਗ ਚੋਂ ਨਾ ਨਿਕਲਦੀ ਹੋਵੇ?
ਹਾਂ ਬਾਈ, ਆਇਆ, ਮਾੜਾ ਸਮਾਂ ਵੀ ਆਇਆ। ਉਹ ਵੀ ਕੱਢਿਆ, ਮਤਲਬ ਆਪਾਂ ਉਸ ਬਿਰਤੀ ਦੇ ਲੋਕ ਨਹੀਂ ਸੀਗੇ, ਚਲੋ ਕਦੇ ਆ ਜਾਂਦੇ ਆ ਹਨਾ। ਪਰਮਾਤਮਾ ਬਾਈ ਬਹੁਤ ਸਾਥ ਦਿੰਦਾ।
ਜੀ।
ਬਹੁਤ ਕਿਰਪਾ ਪਰਮਾਤਮਾ ਦੀ, ਭਰਾਵਾਂ ਦੀ ਬਹੁਤ ਕਿਰਪਾ, ਜਿਹੜੇ ਪਹਿਲਾਂ ਤੋਂ ਜਾਣਦੇ ਆ। ਕਿਉਂਕਿ ਬਾਈ ਜੀ ਬਣਾਉਣੀ ਬਹੁਤ ਔਖੀ ਆ।
ਬਿਲਕੁਲ।
ਹਨਾ, ਜੋ ਤੁਸੀਂ ਜ਼ੁਬਾਨ ਚੋਂ ਮਤਲਬ ਵੀ ਉਹ ਤੁਹਾਡੇ ਅੰਦਰ ਵੀ ਹੋਣਾ ਚਾਹੀਦਾ। ਇਹ ਨਹੀਂ ਵੀ ਯਾਰ ਜ਼ੁਬਾਨ 'ਚ ਕੁਛ ਹੋਰ ਹੈ, ਅੰਦਰ ਕੁਛ ਹੋਣਾ ਬਾਈ ਜੀ, ਫਿਰ ਲੋਕ ਨਾ ਸਭ ਕੁਛ ਜਾਣਦੇ ਆ। ਇਹ ਮਤਲਬ ਇਹਨਾਂ ਨੂੰ ਸਾਰਾ ਪਤਾ, ਇਹ ਨਹੀਂ ਗੱਲ ਵੀ ਆਪਾਂ ਹੁਣ ਲੁਕੀ ਛਿਪੀ ਗੱਲ ਨਹੀਂ, ਅੱਗੇ ਵਾਲੀਆਂ
ਲੋਕ ਹੁਣ ਜਾਣੀ ਜਾਣ ਹੋ ਗਏ, ਕੋਈ ਬੰਦਾ ਝੂਠ ਵੀ ਬਹੁਤ ਬੋਲ ਰਿਹਾ ਨਾ ਰਾਜਨੀਤੀ, ਉਹ ਵੀ ਲੋਕਾਂ ਨੂੰ ਪਤਾ।
ਜੀ ਬਾਈ ਜੀ।
ਵੋਟਾਂ ਵੇਲੇ ਕੱਢਦੇ ਗੁੱਸਾ ਸਾਰਾ।
ਹਾਂ, ਕੱਢਦੇ ਆ। ਜਦੋਂ ਇਹ ਨਹੀਂ ਪਤਾ ਸਾਰੀ ਗੱਲ ਦਾ।
ਪਤਾ ਸਾਰਾ ਹੀ ਉਹਨਾਂ ਨੂੰ।
मुंह में राम राम, बगल में छुरी नहीं रखी है।
ਪਰ ਭਿੰਦੇ, ਦੇਖਿਆ ਜਾਵੇ, ਚਲੋ ਆਪਾਂ ਇਹ ਚੀਜ਼ ਲਈ ਪੋਡਕਾਸਟ ਨਹੀਂ ਕੀਤਾਗਾ, ਪਰ ਜੇ ਦੇਖਿਆ ਜਾਵੇ ਤਾਂ ਮੈਨੂੰ ਲੱਗਦਾ ਕਿ ਸਰਕਾਰ ਤੋਂ ਕੋਈ ਬਹੁਤੇ ਲੋਕ ਖੁਸ਼ ਨਹੀਂ ਹੋਏ ਕੋਈ, ਕਿਉਂਕਿ ਨਵੇਂ ਤੋਂ ਨਵਾਂ ਕੋਈ ਵਿਵਾਦ ਜਿਹੜਾ ਉੱਠ ਕੇ ਸਾਹਮਣੇ ਆ ਜਾਂਦਾ। ਆਪਾਂ ਇਕੱਲੇ ਹਲਕੇ ਬਾਘੇ ਪੁਰਾਣੇ ਦੀ ਗੱਲ ਕਰੂੰਗਾ, ਪੰਜਾਬ ਦੇ ਵਿੱਚ ਤਾਂ ਜੋ ਹੋ ਰਿਹਾ ਵੱਖਰਾ, ਵੀ ਇੱਥੇ ਨਵੇਂ ਤੋਂ ਨਵਾਂ ਵਿਵਾਦ ਉੱਠਦਾ ਵਾ ਤੇ ਆਮ ਆਦਮੀ ਪਾਰਟੀ ਤੇ ਧੱਬਾ ਲੱਗ ਜਾਂਦਾ, ਕੀ ਕਾਰਨ ਮੰਨਦੇ ਹੋ?
ਬਈ ਪਤਾ ਕੀ ਚੱਕਰ ਆ, ਕੁਛ ਸਾਡੇ ਬੰਦੇ ਨਵੇਂ ਆ, ਵੈਸੇ ਕੰਮ ਵਧੀਆ ਹੋ ਰਿਹਾ। ਮਤਲਬ ਸਰਕਾਰ ਕੰਮ ਮਾੜੇ ਨਹੀਂ ਕਰ ਰਹੀ, ਸਰਕਾਰ ਵਧੀਆ ਕੰਮ ਕਰ ਰਹੀ ਆ, ਕਿਉਂਕਿ ਬਾਈ ਜੀ ਅੱਖ ਸਟੈਪ ਬਾਈ ਸਟੈਪ ਕੰਮ ਹੋਣੇ ਹਨਾ। ਕਈ ਵਾਰੀ ਮੰਨ ਲਾ ਵੀ ਸਾਨੂੰ ਮਤਲਬ ਜਿਨ੍ਹਾਂ ਦੀ ਅੱਖ ਵੇਖਣ ਵਾਲੀ ਚੰਗੀ ਹੈਗੀ, ਉਹ ਬਾਈ ਚੰਗਾ ਹੀ ਕਹਿੰਦੇ ਆ। ਕੁਛ ਲੋਕ ਹੈਗੇ ਆ, ਮਾੜਾ ਮੋਟਾ ਤਾਂ ਬਾਈ ਚੱਲਦਾ ਹੀ ਰਹਿੰਦਾ ਹਨਾ।
ਇੱਕ ਤਾਂ ਹੁੰਦਾ ਦੂਜੀ ਪਾਰਟੀ ਦਾ ਭੰਡਣਾ ਹੀ ਹੁੰਦਾ, ਭਲਾ ਚੰਗਾ ਹੋਵੇ ਕੰਮ ਮਾੜਾ ਹੋਵੇ, ਚਲੋ ਉਹਨਾਂ ਦਾ ਕੰਮ ਤਾਂ ਇਹੀ ਹੈ ਨਾ। ਕੋਈ ਵੀ ਪਾਰਟੀ ਹੈ ਜਦੋਂ ਜਿਹੜੀ ਸੱਤਾ ਦੇ ਵਿੱਚ ਨਹੀਂ ਤਾਂ ਉਹਨਾਂ ਨੇ ਇਹ ਕੰਮ ਕਰਨਾ ਹੀ ਕਰਨਾ ਵਾ ਹਨਾ। ਪਰ ਤੁਸੀਂ ਆਪਦੀ ਪਾਰਟੀ ਤੋਂ ਖੁਸ਼ ਆ ਵੀ ਕੰਮ ਸਹੀ ਹੋ ਰਹੇ?
ਹਾਂ ਬਾਈ ਜੀ, ਵਧੀਆ ਹੋ ਰਿਹਾ ਫਿਲਹਾਲ ਤਾਂ। ਹਾਂ, ਵਧੀਆ ਹੋ ਰਿਹਾ। ਜਦੋਂ ਨਾ ਵਧੀਆ ਹੋਣਗੇ ਤਾਂ ਬਾਈ ਜ਼ਰੂਰ ਕਹਾਂਗੇ, ਭਾਵੇਂ ਸਾਡੀ ਪਾਰਟੀ ਆ।
ਜਿੰਨਾ ਚਿਰ ਵਧੀਆ। ਹਾਂ, ਕੁਝ ਲੋਕ ਹੋ ਸਕਦੇ ਆ, ਹਰ ਇੱਕ ਪਾਰਟੀ 'ਚ ਹੁੰਦੇ ਆ।
ਜਿਵੇਂ ਤੁਸੀਂ ਕਿਹਾ ਵੀ ਨਵੇਂ ਮੁੰਡੇ ਆ, ਨਵੇਂ ਹਨਾ, ਕਾਰਨ ਵੀ ਥੋੜਾ ਜਿਹਾ ਹਾਲੇ ਪਤਾ ਨਹੀਂ ਗਾ ਕੰਮਕਾਜ ਕਿਵੇਂ ਕਰਨੇ ਜਾਂ ਕਿਵੇਂ ਨਹੀਂ ਹਨਾ, ਤਾਂ ਕਰਕੇ ਵੀ ਥੋੜਾ ਐਕਸਪੀਰੀਅੰਸ ਦੀ ਘਾਟ ਮੰਨਦੇ ਹੋ ਵੀ ਇਹ ਜਿਹੜਾ, ਕਿਉਂਕਿ ਪੁਰਾਣੇ ਖੁੰਡ ਰਹਿ ਚੁੱਕੇ ਆ ਪਹਿਲਾਂ ਅਕਾਲੀ ਦਲ ਕਾਂਗਰਸ ਦੇ ਵਿੱਚ, ਤਾਂ ਜਿਹੜਾ ਉਹਨਾਂ ਨਾਲ ਨਵੇਂ ਨੌਜਵਾਨਾਂ ਵੱਲੋਂ ਹੀ ਕਹਿ ਸਕਦੇ ਮੱਥਾ ਲਾਇਆ ਗਿਆ ਸਰਕਾਰ ਦੇ ਵਿੱਚ ਆ ਕੇ।
ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਵੀ ਪਤਾ ਕੀ ਗੱਲ ਆ, ਅਸੀਂ ਮਤਲਬ ਨਵੇਂ ਕਹਿ ਲਓ ਤੁਸੀਂ, ਕੰਮ ਕਰਨ ਨੂੰ ਤਰਜੀਹ ਪਹਿਲਾਂ ਦਿੰਦੇ ਆ, ਉਹਨਾਂ ਨੂੰ ਮੈਂ ਜੀ ਕੁੰਡੀਆਂ ਦਾ ਪਤਾ, ਉਹਨਾਂ ਨੇ ਮਤਲਬ ਉਹ ਵਲ ਕੇ ਲਿਆਉਣੀ ਆ ਗੱਲ। ਅਸੀਂ ਹੈਗੇ ਮਤਲਬ ਜਿਹੜੇ ਆਪਣੇ ਆਮ ਪਾਰਟੀ ਦੇ ਜਿੰਨੇ ਵਰਕਰ ਜਿਹੜੇ ਨਵੇਂ ਮੁੰਡੇ ਆ, ਉਹ ਬੰਦੇ ਸਿੱਧੇ ਸਾਦੇ ਤੇ ਸਿੱਧੀ ਜੀ ਗੱਲ ਕਰਨ ਵਾਲੇ ਆ, ਉਹ ਇਸ ਚੀਜ਼ ਦਾ ਫਾਇਦਾ ਉਠਾ ਲੈਂਦੇ ਆ। ਕੰਮ ਦੀ ਨਹੀਂ ਕੋਈ ਗੱਲ, ਕੰਮ ਸਭ ਦੇ ਹੋ ਵੀ ਰਹੇ ਆ ਤੇ ਹੋਣਗੇ ਵੀ, ਕਿਉਂਕਿ ਜੈਨੂਅਨ ਕੰਮ ਕਰਾਉਂਦੀ ਆ ਬਈ ਆਮ ਪਾਰਟੀ। ਕੋਈ ਸਾਡਾ ਵਰਕਰ ਦੇਖ ਲਓ, ਕੋਈ ਗਲਤ ਕੰਮ 'ਚ ਨਹੀਂ ਪਿਆ। ਠੀਕ ਆ, ਸਾਰੇ ਆਪਦੇ ਆਪਦੇ ਕੰਮ ਕਰਦੇ ਆ। ਕੋਈ ਵੀ ਇੱਕ ਦੱਸੋ, ਹਾਂ ਕੋਈ ਜੇ ਹੈਗਾ ਮਾੜਾ ਚੰਗਾ ਉਹ ਆਪਾਂ ਕਹਿ ਨਹੀਂ ਸਕਦੇ, ਜਿਹੜਾ ਮਤਲਬ ਮੂਹਰੇ ਹੈਗਾ ਉਹ ਵਧੀਆ ਸਾਫ ਸੁਥਰਾ ਆਪਦਾ ਕੰਮ ਕਰਦਾ, ਮਤਲਬ ਕਿਸੇ ਕੋਈ ਗਲਤ ਕੰਮ 'ਚ ਨਹੀਂ ਪਿਆ ਹੈਗਾ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਬਾਈ।
ਜਿਵੇਂ ਕਹਿ ਸਕਦੇ ਆਪਾਂ ਐਮਐਲਏ ਸਾਹਿਬ ਜਿਵੇਂ ਮੰਨ ਲਓ ਕੰਮ ਕਰਨ ਨੂੰ ਕਹਿੰਦੇ ਨੇ ਵੀ ਉਹ ਦਿਲੋਂ ਚਾਹੁੰਦੇ ਵੀ ਕੰਮ ਕਾਰ ਹੋਵੇ ਹਨਾ, ਆਹ ਵੀ ਚੀਜ਼ ਹੋਵੇ ਸ਼ਹਿਰ ਦੀ, ਆਹ ਵੀ ਹੋਵੇ, ਹਰੇਕ ਦਾ ਕੰਮ ਕਰਨ ਦੀ ਪਹਿਲ ਕਰਦੇ ਆ, ਪਰ ਕਿਤੇ ਨਾ ਕਿਤੇ ਜਦੋਂ ਕੰਮ ਉਹ ਦਿਸ਼ਾ ਵੱਲ ਜਾਂਦਾ ਤਾਂ ਹੋਰ ਦਿਸ਼ਾ ਵੱਲ ਹੋ ਜਾਂਦਾ, ਤਾਂ ਉੱਥੇ ਫਿਰ ਤੁਸੀਂ ਕੀ ਕਹਿੰਦੇ ਆ ਵੀ ਕਿਤੇ ਨਾ ਕਿਤੇ ਐਮਐਲਏ ਸਾਹਿਬ ਵੀ ਕਿਸੇ ਦੀ ਰਾਏ ਸਲਾਹ ਨਾਲ ਚੱਲਦੇ ਆ?
ਹਾਂਜੀ, ਪਤਾ ਕੀ ਚੱਕਰ ਹੈ ਜੀ, ਮਤਲਬ ਜਿੱਥੇ ਮੰਨ ਲਾ ਮੇਰੇ ਵਾਰਡ 'ਚ ਕੰਮ ਹੋ ਰਿਹਾ, ਉਹ ਮੇਰੀ ਰਿਸਪੌਂਸਿਬਿਲਟੀ ਵੀ ਬਣਦੀ ਹੈ ਹਨਾ, ਬਾਈ ਨੇ ਤਾਂ ਮਤਲਬ ਕਿਹਾ ਕਿ ਉੱਥੇ ਉਹਨਾਂ ਨੇ ਨਹੀਂ ਆਉਣਾ, ਉਹਨਾਂ ਦੇ ਧਿਆਨ 'ਚ ਲਿਆਉਣਾ, ਪਰ ਜਦੋਂ ਆ ਜਾਂਦਾ ਮੇਰੇ ਹਿਸਾਬ ਨਾਲ ਉਹ ਕੰਮ ਸਿਰੇ ਹੁੰਦਾ। ਹਾਂ, ਕੋਈ ਜੇ ਮੰਨ ਲਾ ਹੋਰ ਬੰਦਾ, ਬਾਹਰਲਾ ਬੰਦਾ ਦਖਲ ਦੇਵੇ ਤੇ ਉਹ ਗੱਲ ਨਹੀਂ ਵਧੀਆ। ਤੁਸੀਂ ਆਪਦਾ ਮਤਲਬ ਸਾਰੇ ਵਾਰਡਾਂ 'ਚ ਵੰਡ ਕੇ ਆਪਣਾ ਆਪਣਾ ਕੰਮ ਹੋਵੇ ਤੇ ਵਧੀਆ ਹੋ ਰਿਹਾ।
ਜਦੋਂ ਨਿਰਾਸ਼ ਹੋਏ ਸੀ ਐਮਐਲਏ ਸਾਹਿਬ ਨੇ ਆ ਕੇ ਮਨਾਉਣ ਦੀ ਕੋਸ਼ਿਸ਼ ਕੀਤੀ ਵੀ ਚਲੋ ਭਾਈ ਪਾਰਟੀ 'ਚ ਕੰਮ ਕਰੋ?
ਬਾਈ ਜੀ ਹਾਂ, ਉਹਨਾਂ ਦੇ ਭਰਾਵਾਂ ਵਰਗਾ ਪਿਆਰ ਆ ਯਾਰ।
ਜੀ।
ਹਾਂ, ਉਹਨਾਂ ਮਤਲਬ ਜਿੱਥੇ ਆਵਾਜ਼ ਮਾਰਦੇ ਆ, ਕਿਉਂਕਿ ਦੇਖੋ ਪਹਿਲਾਂ ਤੋਂ ਇਕੱਠੇ ਤੁਰੇ ਆ, ਮਤਲਬ ਵੀ ਹੁਣ ਐਮਐਲਏ ਸਾਹਿਬ ਬਣੇ ਆ, ਸਾਡੇ ਭਰਾਵਾਂ ਵਾਂਗੂ ਇਕੱਠੇ ਉਹਨਾਂ ਨੇ ਆਉਣਾ ਘਰੇ।
ਮੇਰੇ ਹਿਸਾਬ ਨਾਲ ਤਾਂ ਤੁਸੀਂ ਐਮਐਲਏ ਸਾਹਿਬ ਤੋਂ ਵੀ ਪਹਿਲਾਂ ਦੀ ਮਿਹਨਤ ਕਰੀ ਜਾਂਦੇ, ਪਾਰਟੀ ਨਾਲ ਜੁੜੇ ਹਨਾ?
ਜੀ ਬਾਈ ਜੀ।
ਜਦੋਂ ਕਹਿੰਦੇ ਹੁੰਦੇ ਆ ਟੋਪੀਆਂ ਵਾਲੇ ਆ ਗਏ।
ਹਾਂਜੀ ਬਾਈ, ਹਾਂਜੀ।
ਉਦੋਂ ਦੇ ਜੁੜੇ ਹੋਏ?
ਉਦੋਂ ਦੇ ਹੀ ਜੁੜੇ ਹੋਏ ਆ ਬਾਈ, ਉਦੋਂ ਦੇ ਹੀ ਜੁੜੇ।
ਇਹ ਗੱਲ ਹੀ ਚੱਲੀ ਸੀ ਨਾ, ਕਹਿੰਦੇ ਆ ਟੋਪੀਆਂ ਵਾਲੀ ਨਵੀਂ ਪਾਰਟੀ ਆ ਗਈ।
ਬਾਈ ਹਾਸੋਹੀਣੀ ਗੱਲ ਆ, ਅਸੀਂ ਦਰੀਆਂ ਜਦੋਂ ਆਪਣੀ ਸੜਕ ਬੈਠੀ ਆ, ਬਾਈ ਦੀਪਕ ਨੂੰ ਜਾ ਕੇ ਲਿਆਂਦਾ, ਉਹ ਬੱਸ ਤੇ ਆਏ, ਚਲੋ ਮੋਟਰਸਾਈਕਲ ਤੇ ਲਿਆਂਦਾ, ਉੱਥੇ ਦਰੀਆਂ ਵਿਛਾਈਆਂ ਕਾਲੀਆਂ ਹੋ ਗਈਆਂ, ਕੋਈ ਮਤਲਬ ਉਮਰ ਉਹੋ ਜਿਹੀ ਸੀ, ਘਰੋਂ ਵੀ ਗਾਲਾਂ ਖਾਣੀਆਂ ਵੀ ਭਾਈ ਤੁਸੀਂ ਇੱਥੇ ਬੈਠੇ ਰਹਿਣਾ, ਤੁਹਾਡਾ ਇਹ ਕੀ ਕੰਮ, ਤੁਸੀਂ ਨਵਾਂ ਹੀ ਵੱਢ ਲਿਆ।
ਜੀ।
ਤੇ ਉਸ ਟਾਈਮ ਦੇ ਜੁੜਿਆ ਬਾਈ, ਜਦੋਂ ਕੋਈ ਨਹੀਂ ਹੁੰਦਾ ਸੀ, ਬਸ ਗਿਣਤੀ ਦੇ ਬੰਦੇ ਹੀ ਹੁੰਦੇ ਸੀ ਬਾਈ। ਰੈਂਟੂ ਚਲੋ ਘਾਟਾ ਪਿਆ ਬਾਈ, ਬਹੁਤ ਵੱਡਾ ਘਾਟਾ ਪਿਆ।
ਉਹ ਬਹੁਤ ਉਹਨਾਂ ਨੇ ਪਾਰਟੀ ਲਈ ਮਿਹਨਤ ਕੀਤੀ ਹੈ ਨਾ,
ਬੜਾ ਧੜਕ ਬੰਦਾ ਸੀ, ਬਹੁਤ ਮਿਹਨਤ ਕੀਤੀ ਹੈ ਬਾਈ। ਜਦੋਂ ਫਲ ਦਾ ਬਾਈ ਉਹੀ ਗੱਲ ਆ ਨਾ, ਨਹੀਂ ਕਰਮਾਂ 'ਚ ਹੈਗਾ, ਚਲੋ ਹੁਣ ਬਾਈ ਚਲਿਆ ਗਿਆ, ਫਿਰ ਕੀ ਕੀਤਾ ਜਾਵੇ ਹਨਾ।
ਪਰ ਇਹ ਹੈਗਾ ਵਾ ਕਿਉਂਕਿ ਚਲੋ ਆਪਾਂ ਗੱਲਬਾਤ ਤਾਂ ਹੋਰ ਕਰ ਰਹੇ, ਪਰ ਜਿਹੜਾ ਵੀ ਬੰਦਾ ਪਾਰਟੀ ਲਈ ਮਿਹਨਤ ਕਰਦਾ ਦਿਨ ਰਾਤ, ਪਰ ਪਾਰਟੀ ਨੂੰ ਵੀ ਉਹਦਾ ਖਾਸ ਖਿਆਲ ਰੱਖਣਾ ਚਾਹੀਦਾ।
ਜ਼ਰੂਰੀ ਹੈ ਬਾਈ ਜੀ।
ਜ਼ਰੂਰੀ।
ਕੋਈ ਵੀ ਪਾਰਟੀ ਆ, ਕਿਸੇ ਵੀ ਪਾਰਟੀ 'ਚ
ਕੋਈ ਵੀ ਵਰਕਰ ਆ, ਮੰਨ ਲਓ ਮੈਂ ਕਿਸੇ ਪਾਰਟੀ ਲਈ ਕੰਮ ਕਰਾਂ, ਪੱਤਰਕਾਰੀ ਤੋਂ ਅਲੱਗ ਜੇ ਗੱਲ ਕਰੀਏ, ਤਾਂ ਜੇਕਰ ਮੈਨੂੰ ਉਹ ਪਾਰਟੀ ਵਿੱਚ ਬਣਦਾ ਮਾਨ ਸਤਿਕਾਰ ਨਹੀਂ ਮਿਲੂਗਾ ਤਾਂ ਮੈਂ ਨਹੀਂ ਰਹੂੰਗਾ।
ਹਾਂ।
ਇਸ ਤਰ੍ਹਾਂ ਹੋਣਾ ਚਾਹੀਦਾ, ਸਾਰਿਆਂ ਦਾ ਸਤਿਕਾਰ ਬਰਾਬਰ ਹੋਣਾ ਚਾਹੀਦਾ।
ਸਾਰਿਆਂ ਦਾ ਸਤਿਕਾਰ ਹੋਣਾ ਚਾਹੀਦਾ। ਤੇ ਕੋਈ ਵੀ ਪਾਰਟੀ ਆ, ਆਪਦੇ ਵਰਕਰ ਦਾ ਜੇ ਸਤਿਕਾਰ ਕਰੂਗੀ ਤਾਂ ਬਾਈ ਉਹ ਥੱਲੇ ਮਤਲਬ ਹਨਾ, ਫੇਰ ਜੇ ਉਹਦੀ ਇੱਜ਼ਤ ਆ ਤਾਂ ਨਾਲ ਸਾਰਿਆਂ ਦੀ ਹੋਊਗੀ।
ਬਿਲਕੁਲ। ਭਿੰਦੇ ਬਾਈ, ਕੋਈ ਜ਼ਿੰਦਗੀ 'ਚ ਕੋਈ ਇਹੋ ਜਿਹੀ ਗੱਲ ਹੋਈ ਹੋਵੇ ਜਿੱਦੇ ਸਭ ਤੋਂ ਵੱਧ ਖੁਸ਼ੀ ਹੋਈ ਹੋਵੇ?
ਕਿਸੇ ਗੱਲ ਕਾਰਨ?
ਬਾਈ ਆਪਾਂ ਨਾ ਬਾਹਲਾ ਖੁਸ਼ ਹੁੰਦੇ ਆ, ਤੁਹਾਨੂੰ ਪਤਾ ਹੀ ਆ, ਆਪਾਂ ਸੀਰੀਅਸ ਜਿਹੇ ਬੰਦੇ ਆ, ਹਨਾ। ਨਾ ਕੋਈ ਖੁਸ਼ੀ ਆ, ਨਾ ਬਹੁਤੀ ਗਮੀ ਆ। ਬਸ ਆਪਦੇ ਹਿਸਾਬ ਨਾਲ ਪ੍ਰਮਾਤਮਾ ਦਾ ਨਾਮ ਲੈ ਕੇ ਬਸ ਬਾਈ ਕੰਮ ਤੇ ਸਟਾਰਟ ਹੋਈਦਾ, ਜਿੱਥੇ ਲੋੜ ਆ ਉੱਥੇ ਦੁਨੀਆ 'ਚ ਵੀ ਵਿਚਰੀਦਾ। ਤੇ ਬਾਕੀ ਚੱਲੀ ਜਾਂਦਾ ਬਾਈ, ਵਾਹਿਗੁਰੂ ਦੀ।
ਛੋਟਾ ਮੋਟਾ ਕੋਈ ਹੋਰ ਕੰਮ ਵਿੱਢਿਆਂ ਨਾਲ ਬਈ?
ਹਾਂਜੀ ਬਾਈ।
ਖੇਤੀਬਾੜੀ ਤੋਂ ਇਲਾਵਾ?
ਹਾਂ ਬਾਈ, ਕੰਮ ਤਾਂ ਫਿਰ ਤੁਹਾਨੂੰ ਪਤਾ ਕਰਨਾ ਹੀ ਪੈਣਾ ਹਨਾ, ਕੰਮ ਤੋਂ ਬਿਨਾਂ ਕੁਛ ਨਹੀਂ। ਨਾਲ ਡੇਅਰੀ ਦਾ ਕੰਮ ਹੈਗਾ ਆਪਣਾ ਬਾਈ।
ਜੀ।
ਹਾਂ, ਪਹਿਲਾਂ ਆਪਣਾ ਗੱਡੀਆਂ ਦਾ ਸੇਲ ਪਰਚੇਜ ਦਾ ਮਹਾਰਾਜ ਦੀ ਕਿਰਪਾ ਨਾਲ ਬਹੁਤ ਵਧੀਆ ਕੰਮ ਸੀ। ਉਹ ਵੀ ਸੱਚਾ ਤੇ ਸਾਫ਼ ਸੁਥਰਾ ਸੀਗਾ ਬਾਈ।
ਜੀ। ਹਾਂ, ਹੁਣ ਨਾਲ ਡੇਅਰੀ ਦਾ ਵੀ ਕਰ ਰਹੇ ਹੋ?
ਹੁਣ ਬਾਈ ਡੇਅਰੀ ਦਾ ਵੀ ਨਾਲ ਕਰ ਲਿਆ।
ਚਲੋ ਵਧੀਆ ਗੱਲ, ਕੰਮ ਕਾਰ ਕਰਨੀ।
ਹਾਂਜੀ, ਹਾਂਜੀ।
ਹੋਰ ਕੋਈ ਗੱਲਬਾਤ ਕੋਈ ਕਰਨੀ ਚਾਹੁੰਦੇ ਹੋ ਦਰਸ਼ਕਾਂ ਨਾਲ?
ਬਸ ਬਾਈ, ਸਾਰਿਆਂ ਦਾ ਧੰਨਵਾਦ, ਦਰਸ਼ਕ ਅੱਗੇ ਸਾਥ ਦੇਣ ਸਾਰਿਆਂ ਦਾ, ਬਾਈ ਦਾ ਵੀ ਦੇਣ, ਕਿਉਂਕਿ ਨਵਾਂ ਬਾਈ ਆਪਣੇ ਨੇ ਚਲਾਇਆ, ਅੱਗੇ ਤਰੱਕੀਆਂ ਬਖਸ਼ੇ ਪ੍ਰਮਾਤਮਾ ਇਹਨਾਂ ਨੂੰ। ਤੇ ਸਾਰੇ ਨਵੇਂ ਮੁੰਡਿਆਂ ਦਾ ਜਿੰਨਿਆਂ ਦਾ ਬਾਈ ਸਾਥ ਦਿਆ ਕਰੋ, ਜੋ ਸੱਚ ਆ ਉਹਦਾ ਸਾਥ ਦੇਣਾ ਬਣਦਾ, ਲੋਕਾਂ ਦੇ ਨਾਲ ਹੀ ਆ ਬਾਈ।
ਬਿਲਕੁਲ ਬਈ, ਅਸੀਂ ਵੀ ਇਸ ਕਰਕੇ ਇਹ ਚੈਨਲ ਸ਼ੁਰੂ ਕੀਤਾ ਵੀ ਜਿਹੜੀ ਗੱਲ ਸੱਚ ਆ ਲੋਕਾਂ ਸਾਹਮਣੇ ਰੱਖੀ ਜਾਵੇ। ਪਰ ਹੁਣ ਤੱਕ ਜਿੰਨਾ ਵੀ ਬਈ ਤੁਸੀਂ ਵੀ ਹਨਾ ਆਪਣੀਆਂ ਵੀਡੀਓ ਵੇਖੀਆਂ ਹੋਣੀਆਂ ਸ਼ਿਵ ਪਨੇਸਰ ਪੇਜ ਤੇ ਨਾ ਚੱਲਦੀਆਂ, ਤਾਂ ਉਹਦੇ ਵਿੱਚ ਆਪਾਂ ਕੁਝ ਜੋ ਸੱਚ ਆ ਉਹਨੂੰ ਹੀ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਆ। ਤੇ ਅੱਗੇ ਵੀ ਇਸ ਤੁਹਾਡੀ ਆਸ ਤੇ ਖਰੇ ਉਤਰਾਂਗੇ, ਅਸੀਂ ਉਹੀ ਚੀਜ਼ ਪੇਸ਼ ਕਰਾਂਗੇ ਜਿਹੜੀ ਸੱਚ ਆ। ਤੇ ਪਰ ਤੁਸੀਂ ਜ਼ਰੂਰ ਸਾਡਾ ਸਾਥ ਦਿਓ। ਭਿੰਦੇ ਬਾਈ, ਤੁਸੀਂ ਟਾਈਮ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ।
ਧੰਨਵਾਦ ਬਾਈ ਤੁਹਾਡਾ।
ਵੀ ਜਿੰਨਾ ਵੀ ਹੋ ਸਕਦਾ ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਜ਼ਰੂਰ ਕਰਿਓ, ਕਿਉਂਕਿ ਨਵਾਂ ਕੰਮ ਆ ਇਹ, ਨਵੇਂ ਕੰਮ ਦੀ ਸ਼ੁਰੂਆਤ ਕਰ ਰਹੇ, ਸ਼ੁਰੂਆਤ ਤਾਂ ਹੀ ਕਰ ਰਹੇ ਹਾਂ ਕਿ ਸਾਨੂੰ ਤੁਹਾਡੇ ਤੇ ਆਸ ਆ, ਤੁਹਾਡੇ ਤੋਂ ਮਾਣ ਆ ਕਿ ਤੁਸੀਂ ਸਾਡੇ ਇਸ ਪ੍ਰੋਗਰਾਮ ਨੂੰ ਬਹੁਤ ਪਿਆਰ ਦਿਓਗੇ। ਤੇ ਇਸ ਤੋਂ ਬਾਅਦ ਚਲੋ ਬਹੁਤ ਸਾਰੇ ਜਿਹੜੇ ਲੋਕਾਂ ਨਾਲ ਗੱਲਬਾਤ ਕਰਾਂਗੇ। ਜੇਕਰ ਤੁਸੀਂ ਵੀ ਚਾਹੁੰਦੇ ਹੋ ਤਾਂ ਤੁਹਾਡੀ ਕੋਈ ਗੱਲਬਾਤ ਜਿਹੜੀ ਤੁਸੀਂ ਆਪਦੀ ਜ਼ਿੰਦਗੀ 'ਚ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਹੋਵੇ, ਉਹ ਰੱਖਣੀ ਚਾਹੁੰਦੇ ਆ, ਤਾਂ ਸਾਡੇ ਨਾਲ ਜ਼ਰੂਰ ਕੰਟੈਕਟ ਕਰਿਓ। ਤਾਂ ਅਸੀਂ ਇਹਦੇ ਵਿੱਚ ਇਹ ਨਹੀਂਗਾ ਕਿ ਬਹੁਤ ਸਾਰੇ ਲੋਕ ਇਸ ਤਰ੍ਹਾਂ ਚੈਨਲ ਸ਼ੁਰੂ ਕਰਦੇ ਆ ਕਿ ਬਹੁਤ ਵੱਡੇ ਕਲਾਕਾਰਾਂ ਨਾਲ, ਬਹੁਤ ਵੱਡੇ ਲੀਡਰਾਂ ਨਾਲ ਜਾਂ ਬਹੁਤ ਵੱਡੇ ਕੋਈ ਉਹੋ ਜਿਹੇ ਬੰਦੇ ਨਾਲ ਪੋਡਕਾਸਟ ਕਰਦੇ ਆ ਕਿ ਜਿਹਦੇ ਨਾਲ ਉਹਨਾਂ ਨੂੰ ਮਸ਼ਹੂਰੀ ਮਿਲੇ। ਆਪਾਂ ਨੂੰ ਬਈ ਮਸ਼ਹੂਰੀ ਦਾ ਕੋਈ ਨਹੀਂ, ਅਸੀਂ ਤਾਂ ਬਸ ਤੁਹਾਡੇ ਤੱਕ ਗੱਲਾਂ ਬਾਤਾਂ ਪਹੁੰਚਾਉਣੀਆਂ ਵੀ ਹਰੇਕ ਦੀ ਜ਼ਿੰਦਗੀ ਦੇ ਵਿੱਚ ਆਹ ਆਹ ਸੰਘਰਸ਼ ਆਏ, ਇੱਥੇ ਇੱਥੇ ਬੰਦਾ ਡੋਲਿਆ, ਉਹ ਚੀਜ਼ਾਂ ਤੁਹਾਡੇ ਸਾਹਮਣੇ ਪੇਸ਼ ਕਰਨੀਆਂ। ਕਈ ਵਾਰੀ ਹੁੰਦਾ ਕੋਈ ਬੰਦਾ ਛੋਟੀ ਜਿਹੀ ਗੱਲਬਾਤ ਤੋਂ ਡੋਲ ਜਾਂਦਾ ਤਾਂ ਉਹਨੂੰ ਇਹ ਲੱਗਦਾ ਕਿ ਅੱਗੇ ਮੈਂ ਤਰੱਕੀ ਨਹੀਂ ਕਰ ਸਕਦਾ, ਪਰ ਸੰਘਰਸ਼ ਕਰਦੇ ਰਹਿਣਾ ਚਾਹੀਦਾ। ਬਹੁਤ ਬੰਦੇ ਤਰੱਕੀਆਂ ਕਰ ਗਏ ਆ ਤੇ ਹੋਰ ਵੀ ਜਿਹੜੇ ਬੰਦੇ ਤਰੱਕੀਆਂ ਕੀਤੇ ਉਹਨਾਂ ਨਾਲ ਵੀ ਮਿਲਾਵਾਂਗੇ ਤੁਹਾਨੂੰ, ਕਿਉਂਕਿ ਬਾਘੇ ਪੁਰਾਣੇ ਦੇ ਹੀ ਬਹੁਤ ਇਹੋ ਜਿਹੇ ਮੁੰਡੇ ਆ ਜਿਨ੍ਹਾਂ ਨੇ ਜ਼ੀਰੋ ਲੈਵਲ ਤੋਂ ਸ਼ੁਰੂ ਹੋ ਕੇ ਅੱਜ ਜਿਹੜੇ ਬੁਲੰਦੀਆਂ ਤੇ ਫਿਰਦੇ ਨੇ, ਤਾਂ ਉਹਨਾਂ ਨਾਲ ਵੀ ਤੁਹਾਨੂੰ ਰੂਬਰੂ ਜ਼ਰੂਰ ਕਰਾਵਾਂਗੇ। ਤੇ ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ। Talk with Shiv, ਤੁਸੀਂ ਇਸ ਜਿਹੜੇ ਚੈਨਲ ਨੂੰ ਫੋਲੋ ਕਰ ਲਓ, ਲਾਈਕ ਸ਼ੇਅਰ ਕਰ ਲਓ, ਕਿਉਂਕਿ ਇਸ ਤੇ ਜਿਹੜੀਆਂ ਆਪਾਂ ਸਾਰੀਆਂ ਇਹੋ ਜਿਹੀਆਂ ਗੱਲਾਂ ਬਾਤਾਂ ਪਾਇਆ ਕਰਾਂਗੇ। ਤੇ ਹੁਣ ਸਾਨੂੰ ਦਿਓ ਇਜਾਜ਼ਤ, ਕਿਉਂਕਿ ਟਾਈਮ ਵੀ ਬਹੁਤ ਹੋ ਗਿਆ ਤੇ ਬਾਈ ਭਿੰਦੇ ਨੇ ਵੀ ਜਿਹੜਾ ਆਪਦੇ ਕੰਮਕਾਜ ਕਰਨੇ ਆ, ਜਿਵੇਂ ਉਹ ਕਹਿੰਦੇ ਚਲੋ ਖੇਤੀਬਾੜੀ ਤੋਂ ਪਾਸੇ ਵੀ ਆਪਦੇ ਕੰਮਕਾਜ ਕਰ ਰਹੇ ਆ। ਡੇਅਰੀ ਦਾ ਵੀ ਟਾਈਮ ਹੋ ਗਿਆ, ਕਿਉਂਕਿ ਸ਼ਾਮ ਦਾ ਟਾਈਮ ਆ ਜਦੋਂ ਅਸੀਂ ਇਹ ਰਿਕਾਰਡ ਕਰ ਰਹੇ ਆ, ਡੇਅਰੀ ਦਾ ਟਾਈਮ ਹੋ ਗਿਆ, ਇਹਨਾਂ ਨੇ ਵੀ ਉੱਥੇ ਜਾਣਾ। ਧੰਨਵਾਦ ਜੀ।